ਤੇ ਅੱਜ ਆਪਾਂ ਇਹ 'ਚ ਤੇਲ ਪਾਉਂਦੇ ਪਏ, ਇਹਦੇ 'ਚ ਘੱਟ ਸੀਗਾ, ਉਹਦੇ 'ਚ ਕੱਲ੍ਹ ਪਾਤਾ ਸੀ, ਉਹਦੀ ਫੁੱਲ ਟੈਂਕੀ। ਆਲੂ ਵਾਲੀ ਮਸ਼ੀਨ ਆ ਗਈ ਆ। ਖੱਤੇ ਆਪਣੇ ਐਨ ਰੈਡੀ ਆ ਮਲਾਈ ਵਰਗੇ। ਮੈਂ ਤੁਹਾਨੂੰ ਦਿਖਾਉਣਾ, ਇੱਕ ਮਿੰਟ ਰੁਕਿਆ ਜੀ। ਲੈ ਫੜ ਰਮੇਸ਼, ਆ ਕੀਪ ਵੀ ਫੁੱਲ ਆ। ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹੋ ਗਈ ਟੈਂਕੀ ਫੁੱਲ ਕਿ ਨਹੀਂ ਇਹਦੀ? ਹੋ ਗਈ ਰਮੇਸ਼ ਫੁੱਲ ਐਨ। ਜੇ ਲੋੜ ਪਈ ਤੇ, ਵੈਸੇ ਤਾਂ ਲੋੜ ਪੈਣੀ ਨਹੀਂ ਹੁਣ ਇਹਦੇ ਤਾਂ ਸਾਰੀ ਦਿਹਾੜੀ। ਆ ਲੈ ਫੜ, ਆ ਲਾ ਦੇ ਇਹਦਾ ਢੱਕਣ ਵਾਲੇ, ਧਿਆਨ ਨਾਲ ਲਾ ਦੇ ਲੌਕ। ਪਹਿਲਾਂ ਢੱਕਣ ਘੁਮਾ ਕੇ ਨਾ ਤੇ ਫਿਰ ਚਾਬੀ ਨਾਲ ਬਾਅਦ ਚ ਲੌਕ ਲੱਗ ਜਾਣਾ। ਦੋ ਗਿੱਲਣਾ ਪਾਤੀਆਂ ਇਹਦੇ ਚ ਕਰਮ ਵਾਲੇ ਚ, ਢੱਕਣ ਲਾ ਕੇ ਘੁਮਾ ਲਾ। ਪਰ ਸੱਚ ਨਹੀਂ ਲੌਕ ਨਹੀਂ ਲੱਗਣਾ, ਪਹਿਲਾਂ ਖੋਲ ਸੱਚ ਲੌਕ, ਮੈਂ ਚਾਬੀ ਕੱਢੀ ਆ ਨਾ ਵਿੱਚੋਂ। ਪਹਿਲਾਂ ਚਾਬੀ ਲਾ ਰਮੇਸ਼ ਨੂੰ। ਚਾਬੀ ਰਮੇਸ਼, ਉਹ ਚਾਬੀ ਕੀ ਕਰਦਾ ਹੁੰਦਾ? ਆਹ ਵਾਲੀ ਚਾਬੀ ਲਾ ਲਾ। ਲਓ ਇਹਨੂੰ ਚਾਬੀ ਲਾ ਲਈ, ਹੁਣ ਘੁਮਾ ਚਾਬੀ ਨੂੰ। ਘੁੰਮ ਗਈ। ਲਿਆ ਦੇ ਮੈਂ ਘੁਮਾਵਾਂ।
ਤੇਲ ਹੈਗਾ ਨਾ, ਉਹ ਤਿਲਕਦਾ।
ਤੇ ਪਤੰਦਰਾ ਤੇ ਲੈ, ਇੰਨਾ ਰੈਲਾ ਕੰਮ ਹੈ, ਕਿਵੇਂ ਤਿਲਕਦਾ ਹੈ? ਇੱਧਰ ਦੇਖ, ਇੱਧਰ ਹੈ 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 ਕਿਹਦਾ ਹੱਥ ਤਿਲਕਦਾ ਐੜੀ ਹੋਣਾ ਨਾ ਹੋਵੇ ਤੇ ਤੂੰ ਇਹਨੂੰ ਦੇਖਦਾ ਇੱਧਰ ਸਰਮੇਸ਼, ਤੇਰਾ ਧਿਆਨ ਇਹ ਝੋਨਾ ਜੇ ਨਹੀਂ ਘੁੰਮਦਾ ਹਨਾ।
ਹਾਂ। ਹੂੰ।
ਚੱਲ ਕੋਈ ਨਹੀਂ, ਆ ਨਿਕਲਣਾ ਬਾਹਰ, ਆ ਲਾਟੂ ਜਾਵੇ, ਗਾਂਹ ਤੋਂ ਧਿਆਨ ਰੱਖ। ਹਾਂ, ਇਹਨਾਂ ਨੇ ਇੱਥੇ ਹੀ ਰਹਿਣਾ ਏਦਾਂ।
ਠੀਕ ਆ।
ਵਾਹਿਗੁਰੂ। ਚੱਕ ਚੱਕ ਵੀ ਜੱਟਾ, ਹੁਣ ਮੈਂ ਚਲਾਵਾਂ ਇਹਨੂੰ ਤੇ ਹੱਥ ਧੋ ਲਈਏ ਆਪਾਂ। ਤੇ ਚਲੋ ਜੀ ਆਪਾਂ ਮਿਲਦੇ ਹੁਣ ਤੁਹਾਨੂੰ। ਝੋਟੇ ਨੂੰ ਰੈਡੀ ਕਰ ਲਿਆ। ਅੱਜ ਆਪਾਂ ਥੋੜੇ ਜਿਹੇ ਗੇੜੇ ਲਾਵਾਂਗੇ, ਪਰ ਉਹਦੇ ਪਹਿਲਾਂ ਸਾਡੇ ਟਾਇਰ ਬਦਲਦੇ ਆ ਜਿਹੜੇ ਰਾਤ ਲਿਆਂਦੇ ਆ। ਰਾਤ ਤੁਹਾਨੂੰ ਪਤਾ ਲੱਗਿਆ ਹੀ ਹੋਣਾ ਵੀ ਟਾਇਰ ਲੈ ਜਾਂਦੇ, ਪਰ ਉਹਨਾਂ ਦੇ ਨਟ ਨੂੰ ਹੈ ਨਹੀਂ, ਕਿਉਂਕਿ ਜਗਰੂਪ ਨੇ ਜੁਗਾੜਬਾਜੀ ਕੀਤੀ ਹੋਣੀ ਕੋਈ ਨਟਾਂ ਨੁਟਾਂ ਨਾਲ। ਤੇ ਉਹ ਆਪਾਂ ਹੁਣ ਉਹਦੇ ਲਿਆ ਕੇ ਨਾ ਨਟ ਰਿਮਾਂ ਦੇ, ਪਲੇਟਾਂ ਖੋਲੀਆਂ ਹੋਈਆਂ ਉਹਨੇ, ਉਹ ਲੱਗ ਜਾ ਸਿਮ ਸਿਮ, ਉਹ ਨਾ ਪਲੇਟਾਂ ਅੱਡਾ ਟਾਇਰ ਅੱਡਾ, ਉਹਨਾਂ ਨੂੰ ਹੁਣ ਆਪਾਂ ਸੌਰੀ ਕਰਾਂਗੇ ਹੁਣ ਸੈੱਟ ਵੈਟ। ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਬਾਬੇ ਦਾ ਨਾਮ ਲੈ ਕੇ ਮਾਰਤੀ ਆਪਾਂ ਸਲਫ, ਹੱਥ ਧੋ ਲਈਏ ਹੁਣ ਡੀਜ਼ਲ ਵਾਲੇ, ਤੇ ਫਿਰ ਆਪਾਂ ਆਹ ਵਾਲੇ ਖੱਤੇ ਨੂੰ ਰੈਡੀ ਕਰਨਾ। ਆਹ ਨੂੰ ਇਹਨੂੰ ਬਣਾਉਣਾ ਮਲਾਈ, ਜਿਵੇਂ ਆਹ ਨਹੀਂ ਬਣਿਆ ਆਹ ਵਾਲਾ ਖੇਤ ਆਪਣਾ ਨਾਲ ਦਾ, ਇਹ ਐਨ ਓਕੇ ਹੋ ਗਿਆ ਹੁਣ, ਬਸ ਬਿਜਾਈ ਲਈ ਰੈਡੀ ਆ ਆਲੂ ਬੀਜਣ ਲਈ। ਤੇ ਆਹ ਜਿਹੜਾ ਖੇਤ ਆਪਣਾ ਰਹਿ ਗਿਆ ਸੀ, ਇਹਦੇ ਚ ਹੁਣ ਆਪਾਂ ਰੂਟਾਵੇਟਰ ਮਾਰ ਦਿੰਦੇ ਹਾਂ, ਨਾਲੇ ਅੱਜ ਆਪਾਂ ਝੋਨਾ ਵੱਢਣਾ ਜਿਹੜਾ ਉਹਦੇ ਥੋੜਾ ਜਿਹਾ ਰਹਿ ਗਿਆ ਸੀ ਉਹ ਵੱਢਦੇ ਆ ਮਸ਼ੀਨ ਨਾਲੇ। ਕਹਿੰਦਾ ਵੀ ਚਾਰ ਕਿੱਲੇ ਵੱਢ ਕੇ ਮੈਂ ਆ ਗਿਆ। ਜਦੋਂ ਆ ਗਿਆ ਫਿਰ ਆਪਾਂ ਉਹ ਝੋਨਾ ਵੱਢਾਂਗੇ, ਟਰਾਲੀ ਵੱਡੇ ਮਗਰ ਪਾਵਾਂਗੇ, ਪਰ ਉਹ ਮਾਲ ਦੋ ਕਿੱਲਿਆਂ ਦਾ ਉਹ ਤਾਂ ਉਹਨੇ ਖਿੱਚ ਹੀ ਲੈਣਾ, ਵੱਡੇ ਟਰਾਲੇ ਤੇ ਥੋੜਾ ਔਖਾ ਹੁੰਦਾ ਹੁੰਦਾ। ਚਲੋ ਮੁੰਡਾ ਸਾਡਾ ਆ ਗਿਆ ਬਰਥਡੇ ਵਾਲਾ, ਹੈਪੀ ਬਰਥਡੇ। ਠੀਕ ਠਾਕ? ਸ਼ਾਮ ਨੂੰ ਮਨਾਵਾਂਗੇ ਬਰਥਡੇ ਵੀ ਇਹਦਾ। ਤੇ ਆਪਾਂ ਉਹ ਕੀ ਕਹਿੰਦਾ ਨਿੱਕੀ ਜਿਹੀ ਪਾਰਟੀ ਕਰਾਂਗੇ, ਨਿੱਕੀ ਜਿਹੀ, ਵੱਡੀ ਨਹੀਂ ਕਰਨੀ।
ਮੈਂ ਕਹਿੰਦਾ ਹਾਂ, ਮੈਂ ਟਰਾਲੀ ਪਹੁੰਚ ਚੱਲਾ ਜੀ।
ਮੇਰਾ ਪੁੱਤ ਪਹਿਲਾਂ ਇੱਕ ਕੰਮ ਕਰ, ਉਰੇ ਆ। ਨਹੀਂ ਬਾਅਦ ਚੋਂ ਪਾ ਲਾਂਗੇ। ਅਹ ਜਾਂ ਪਾ ਲਿਆ ਫਿਰ, ਪਰ ਪਾ ਕੇ ਪਾ ਲਿਆ ਫਿਰ, ਪਾ ਲਿਆ ਤੂੰ ਟਰਾਲੀ ਪਾ ਲਿਆ।
ਹੈ ਮੈਂ ਮਸ਼ੀਨ ਕਰ ਆਹੋ, ਮੈਂ ਕੱਲ ਮਸ਼ੀਨ ਕੱਢ ਦੇਣਾ। ਰਮੇਸ਼ ਓਏ,
ਟਰਾਲੀ ਪਾ ਕੇ ਅੱਜ ਦੀ ਲਿਫਟ ਵਾਲਾ ਕੰਮ ਜ਼ਰੂਰ ਕਰਨਾ।
ਕੀ ਕਰਨਾ ਯਾਰ?
ਲਿਫਟ ਵਾਲਾ ਲੀਵਰ ਇਹਦੇ ਤਾਂ ਚੱਕ, ਤੈਨੂੰ ਮੈਂ ਸਮਝਾਉਣਾ। ਲਿਫਟ ਤਾਂ ਚੱਕ ਦੇ, ਚੱਕਦੀ ਨਾ। ਆਹ ਦੇਖ ਇਹਦੇ ਗੋਡੇ ਦੇਖ, ਇੱਧਰ ਦੇਖ, ਆਹ ਗੋਡੇ ਟੈਂਕੀ ਤੋਂ ਇੰਨੇ ਦੂਰ ਆ, ਉਹਦੇ ਦਿਖਾਉਣਾ ਤੈਨੂੰ
ਮੈਂ ਭਾਜੀ
ਮੈਂ ਸਮਝਾਉਣਾ ਤੈਨੂੰ ਕਿਵੇਂ ਹੋਣਾ ਸੈੱਟ ਇਹਨੇ। ਇਹ ਇਹਦੇ ਗੋਡੇ ਵੇਖ, ਚੱਕ।
ਦੋ ਰੀਜਨ ਆ, ਪਤਾ ਤੈਨੂੰ?
ਮੈਂ ਉਹਨੂੰ ਜੋਧੇ ਨੂੰ ਕੀਤਾ ਸੀ ਫੋਨ,
ਆਹ ਕਰਨੀ ਮਸ਼ੀਨ
ਬੋਲਦਾ ਨਹੀਂ।
ਬੇਬੀ, ਮੈਂ ਨਹੀਂ ਲਾਉਣੀ ਮਸ਼ੀਨ
ਉਹਨੂੰ ਗੌਰਵ ਨੂੰ ਕਹਦੀ ਲੈ ਆਏਗਾ।
ਤੇ ਮੈਂ ਰੇ ਮੇਰੇ ਮਸ਼ੀਨ ਕਢਾ ਦੀ ਮੇਰੇ ਨਾਲ, ਚੰਗਾ?
ਮੇਰੀ ਗੱਲ ਨਹੀਂ ਸੁਣਦਾ।
ਹਾਂ,
ਇਹਦੇ ਲੀਵਰ ਖੋਲ ਕੇ ਦੋ ਨਟ, ਉਹ ਕਹਿੰਦਾ ਗਾਂਹ ਕਰ ਦੋ, ਵੀ ਉਹ ਪਛਾਣ ਸਿਰੇ ਤੇ ਲੱਗ ਜਾਂਦਾ ਕਹਿੰਦਾ ਨਾਲ, ਕਹਿੰਦਾ ਵੀ ਉਹ ਹੋਰ ਪਿੱਛੇ ਜਾਣ ਲੱਗ ਜੂ ਤੇ ਆਪੇ ਚੱਕ ਦੂ। ਉਹ ਚੇਤੇ ਨਾਲ ਆਪਾਂ ਕਰਨਾ, ਤੂੰ ਟਰਾਲੀ ਲੈ ਆ ਫਿਰ ਕਰਦੇ ਆ।
ਤੇ ਨਾਲੇ ਨਾ ਇੱਕ ਹੋਰ ਵੀ ਆ, ਇਹ ਮੂੰਹ ਉੱਚਾ ਹੋਇਆ ਤਾਈਓ ਲੈਫਟ ਤੱਕ ਤਾਂ ਹੋਈ ਆ।
ਤੇ ਸਾਲਿਆ ਉਹਨਾਂ ਦਾ ਪਿੱਛੋਂ ਵੀ ਉੱਚਾ ਆ, ਟਾਇਰ ਕਿਹੜਾ ਪਿੱਛੇ ਨਹੀਂ ਪਾਏ।
ਇੱਕ ਨੰਬਰ ਮੂਹਰੇ, ਦੋ ਨੰਬਰ ਵੱਡੇ, ਮਗਰ ਇੱਕ ਨੰਬਰ ਵੱਡਾ।
ਐ ਥੋੜੀ ਹੁੰਦਾ ਨਾ ਸਾਲਾ ਬਈਦਾ। ਤੁਸੀਂ ਨਾ ਯਾਦ ਕਰਿਆ ਕਰੋ ਇਹਦੀਆਂ ਗੱਲਾਂ, ਮੈਂ ਪਾ ਦੇਣਾ।
ਆ ਆ
ਚੱਲ ਫਿਰ ਇਹ ਚੱਲਿਆ ਹੁਣ ਟਰਾਲੀ ਪਾਉਣ, ਤੁਹਾਨੂੰ ਦੱਸਿਆ ਸੀ ਝੋਨਾ ਵੱਢਣਾ।
ਯਾਰ।
ਚਲ ਕੋਈ ਨੀ, ਧਿਆਨ ਨਾਲ। ਹਲੇ ਆਪਾਂ ਇੱਕ ਪਲੇਟ ਬਦਲਣੀ ਆ, ਆਹ ਪਲੇਟ ਨਹੀਂ ਆਪਾਂ ਨੂੰ ਪਸੰਦ, ਇਹ 'ਚ ਸਫਾਈ ਘੱਟ ਆ, ਬਾਕੀ ਪਲੇਟਾਂ ਬਹੁਤ ਸੋਹਣੀਆਂ, ਟਿੱਚ ਆ ਪੂਰੀਆਂ ਟਿੱਚ। ਖੱਤੇ ਜੀ ਲਾ ਦੇ ਖੱਤੇ 'ਚ। ਆ ਜਿਹੜੀ ਲਿਫਟ ਜਿਹੜੀ ਘੱਟ ਚੱਕਦਾ ਨਾ, ਉਹ ਲੀਵਰ ਥੋੜਾ ਥੱਲੇ ਆ, ਉਹ ਸੈੱਟ ਕਰਦੇ ਆ ਆਪਾਂ। ਆਹ ਦੇ ਫੁੱਲ ਚੱਕੇ ਤੇ ਵੀ ਨਾ ਮਸ਼ੀਨ ਮਤਲਬ ਇੰਨੀ ਨਹੀਂ ਚੱਕੀ ਜਾਂਦੀ ਉੱਥੇ ਉਲਟਾਵਿਆਂ ਤੇ ਪਲਾਵਾਂ ਤੇ ਤੁਸੀਂ ਵੇਖਿਆ ਹੀ ਹੋਣਾ ਹਿਸਾਬ ਕਿਤਾਬ ਵੀ ਪਲਾਓ ਜਦੋਂ ਆਪਾਂ ਫੇਰਦੇ ਸੀਗੇ।
ਇਹ ਉਦੋਂ ਮਤਲਬ ਬਸ ਉਦੋਂ ਲਿਫਟ ਨਹੀਂ ਸੀ ਚੱਕਦਾ, ਮਤਲਬ ਆਪ ਦਿਲੋਂ ਚੱਕਦਾ ਸੀਗਾ ਤੇ ਉਹ ਉਧਰ ਚ ਫਿਨਿਸ਼ ਹੋ ਜਾਂਦਾ ਸੀ ਕੰਮ, ਲੀਵਰ ਇਹਦੇ ਓਕੇ ਹੋ ਜਾਂਦੇ ਸੀ। ਇਹ ਹੁਣ ਚੱਲਿਆ ਟਰਾਲੀ ਪਾਉਣ ਤੇ ਆਪਾਂ ਰੂਟਰ ਫੁੱਟਰ ਮਾਰੀਏ।
ਗੰਨਾ ਕੱਢ ਪਹਿਲਾਂ।
ਆਵੇ ਰੂਟਰ ਫੁੱਟਰ ਵੇਖ ਕਿੱਥੇ ਚੱਕ ਕੇ ਲਾਇਆ, ਇਹ ਲਿਫਟ ਪੂਰੀ ਚੱਕ ਲੈਂਦਾ। ਨਵੀਂ ਚੀਜ਼ ਜਦੋਂ ਆਪਾਂ ਲੈਂਦੇ ਥੋੜ੍ਹੀਆਂ ਬਹੁਤੀਆਂ ਸੈਟਿੰਗਾਂ ਕਰਨੀਆਂ ਪੈਂਦੀਆਂ ਹੁੰਦੀਆਂ। ਚਲੋ ਕੋਈ ਨਹੀਂ, ਉਹ ਆਪਾਂ ਕਰ ਲਾਂਗੇ। ਤੇ ਚਲੋ ਹੁਣ ਆਪਾਂ ਫੇਰਦੇ ਰੂਟਰ ਫੁੱਟਰ ਰੂਟਰ ਫੁੱਟਰ ਸਮਾਨ। ਹਾਂ, ਆਪਾਂ ਖੱਤੇ 'ਚ ਹੀ ਮਿਲਦੇ ਹਾਂ ਤੁਹਾਨੂੰ। ਮੈਂ ਜਦੋਂ ਕੰਮ ਕਰਨਾ ਹੋਵੇ ਨਾ, ਇਹਨੇ ਕੰਮ ਰੋਕਣਾ ਹੀ ਹੁੰਦਾ। ਅੱਗੇ ਆ ਕੇ ਟਰੈਕਟਰ ਲਾਤਾ। ਲੈ
ਪਤਾ ਕਰ ਲੈ,
ਕੀ ਗੱਲ ਹੈ, ਤੂੰ ਮੇਰਾ ਰਾਹ ਰੋਕਦਾ ਓਏ?
ਤੂੰ ਤਾਂ ਜਾਂਦਾ ਹੀ ਨਹੀਂ ਯਾਰ।
ਨੰਨੂ ਓਏ, ਪੁਰਾਣੀ ਹੁੱਕ ਪਾਇਆ ਕਰ ਯਾਰ, ਬੋਲਦਾ ਨਹੀਂ।
ਆ ਉਹ ਟਰਾਲੀ ਵੱਡੀ ਆ ਉਹ।
ਇਹ ਵੱਡੀ ਆ,
ਆਹੋ,
ਮੈਂ ਤਾਂ ਕਹਿੰਦਾ ਉਹ ਪਾਇਆ ਕਰ ਯਾਰ। ਪੁਰਾਣੀ ਹੁੱਕ, ਪੁਰਾਣੀ ਹੁੱਕ ਵਿਖਾਵਾਂ ਤੁਹਾਨੂੰ ਮੈਂ। ਪੁਰਾਣੀ ਹੁੱਕ, ਪੁਰਾਣੀ ਹੁੱਕ ਆ ਰਹੀ। ਜੌਂਡੀਅਰ ਨਾਲ ਪਹਿਲਾਂ ਆਉਂਦੀ। ਜੌਂਡੀਅਰ ਕੀ ਕਰਦਾ ਨੰਨੂ ਓਏ? ਓਡਾ ਹੀ ਗੁੱਲਾ ਉਹਦਾ, ਓਡਾ ਹੀ ਉਹਦਾ, ਬੋਲਦਾ ਨਹੀਂ। ਸੇਮ ਆ ਗੁੱਲੇ। ਤੈਨੂੰ ਵਹਿਮ ਕਿੰਨੇ ਪਤਾ ਓੜੀ?
ਉਹ ਭਾਜੀ ਵਾਲੀ ਆ। ਕਿਹੜੀ? ਅਰੇ ਇੱਥੇ ਪਈ ਆ, ਉਹ ਭਾਜੀ ਵਾਲੀ ਆ,
ਹਾਂ, ਜਿਹਦੀ ਵੀ ਆਪਣੀ ਕਿੱਥੇ ਆ?
ਆਪਣੀ ਅੰਦਰ ਪਈ ਆ।
ਅੱਛਾ, ਉਹ ਆਪਣੀ ਨਹੀਂ ਗੀ।
ਨਹੀਂ ਨਹੀਂ, ਉਹਦਾ ਨੌ ਸੌ ਤਰਵੰਜਾ ਦੱਸਦੀ ਆ।
ਓਹੋ ਭਾਈਆ ਜੀ,
ਹੋ ਜਾ ਥੱਲੇ, ਥੱਲੇ ਔਖੀ ਨਹੀਂ ਆ।
ਤੂੰ ਲੋਕ ਲਾਦਾ ਨਾ।
ਨਹੀਂ ਨਹੀਂ, ਉਹ ਹੋ ਜਾਣਾ ਥੱਲੇ ਬਹੁਤ।
ਹਾਂ
ਹੁਣ ਤਾਂ
ਅੱਛਾ, ਤੂੰ ਫੁੱਲ ਚੱਕ ਕੇ ਵੇਖੀ ਹੋਣੀ ਆ।
ਨਹੀਂ ਨਹੀਂ, ਉਹ ਪੈਨ ਨਹੀਂ,
ਤੈਨੂੰ ਮੈਂ ਤੇ ਤਵਾਰ ਨਹੀਂ, ਤੈਨੂੰ ਮੈਂ ਤਾਂ ਤਵਾਰ ਨਹੀਂ ਪਤਾ ਮੈਨੂੰ।
ਓਏ ਪੈਨ ਨਹੀਂ ਪਈ ਸੀ।
ਚੱਲ ਜਾ ਭੱਜ ਜਾ, ਚੱਲ ਆ ਜਾ ਫਿਰ, ਪਾ ਕੇ ਆ ਕੇ ਕਰਦੇ ਆਂ ਦੀ ਲਿਫਟ ਲੋਟ।
ਆ ਬੰਦ ਕਰ ਦੇ ਨੂੰ
ਨਾ ਆ ਚਲਾਉਣ ਲੱਗਾ।
ਨਾਲ ਦੂਜਾ ਲਾ ਕੇ ਬਹਿ ਆਰਾਮ ਨਾਲ।
ਨਹੀਂ ਨਹੀਂ, ਆ ਜਾ ਤੂੰ, ਸੈੱਟ ਕਰਕੇ ਤੂੰ ਹੀ ਬਹਿਣਾ, ਮੈਂ ਤਾਂ ਦੋ ਗੇੜੇ ਦੇਣੇ ਆ।
ਇਹ ਚੰਨੀ ਦੀ ਬਾਹਰ ਹੀ ਜਾਂਦੀ ਯਾਰ। ਮੈਂ ਲਾ ਲਾ, ਮੈਨੂੰ ਕਹਿੰਦਾ ਕਾਫੀ, ਕਹਿੰਦਾ ਆਪੂ ਕਰੂੰਗਾ ਸਾਲਾ, ਆਰਾਮ ਨਾਲ ਤੈਂ ਕਹਿੰਦਾ ਕਰਨੀ ਨਹੀਂ।
ਉਹਨੇ ਸੌਣਾ ਹੀ ਹੁੰਦਾ, ਉਹ ਤੋਂ ਕਿੱਥੇ ਚੱਲਦਾ ਟਰੈਕਟਰ। ਛੇਤੀ ਆ ਜਾ ਫਿਰ। ਨੰਨਾ ਡਾਉਨ ਪਾਉਣੇ ਆਪਾਂ ਇੱਥੇ, ਆਪਾਂ ਚਲੋ ਦੋ ਚਾਰ ਗੇੜੇ ਲਾਉਣੇ ਜਦ ਤੱਕ। ਇੰਨਾ ਫਰਕ ਆ। ਇਹ ਟਰੈਕਟਰ ਪੰਦਰਾਂ ਸੌ ਚੱਕਰ ਤੇ ਤੋਰਿਆ ਮੈਂ ਸੋਲਾਂ ਸੌ ਤੇ ਉੱਥੇ ਹੀ ਆ, ਤੇ ਹੈ ਵੀ ਦੂਜਾ ਗੇਅਰ ਆ ਇਹਦਾ, ਤੇ ਇਹਨੂੰ ਕੋਈ ਪਰਵਾਹ ਨਹੀਂ ਗੀ। ਇਹ ਆਪਣਾ ਦੂਜਾ ਟਰੈਕਟਰ ਤੁਹਾਨੂੰ ਪਤਾ ਉਹ ਥੋੜਾ ਦਬ ਜਾਂਦਾ, ਉਹ ਦੂਜਾ ਗੇਅਰ ਨਹੀਂ ਲੈਂਦਾ। ਇਹਨੂੰ ਭਾੜੀ ਹੋਣੇ ਨੂੰ ਕੋਈ ਪਰਵਾਹ ਨਹੀਂ, ਇਹ ਦੱਬੀ ਕਿੱਲੀ ਨਾ ਦੂਜੇ ਦਾ ਭਾਵੇਂ ਤੀਜਾ ਲਾ ਦੋ, ਇਹਨੂੰ ਤਾਂ ਵੀ ਕੋਈ ਪਰਵਾਹ ਨਹੀਂ ਹੁੰਦੀ। ਪੰਪ ਕਰਾਉਣ ਦਾ ਤੇ ਮਤਲਬ ਇੰਨਾ ਫਾਇਦਾ। ਪਰ ਮੈਂ ਵਾਰ-ਵਾਰ ਕਹਿੰਦਾ ਨਾ, ਮੇਰਾ ਵੀਰ ਕਿਸੇ ਨੂੰ ਮਾਂ ਸਵਾਦੀ ਕਿਸੇ ਨੂੰ ਬਾਦੀ ਹੈ ਨਾ। ਮੇਰਾ ਵੀਰ ਮੇਰੇ ਮਗਰ ਨਾ ਲੱਗਿਓ, ਤੁਹਾਨੂੰ ਜਿਹੜੀ ਸੈਟਿੰਗ ਜਿਵੇਂ ਲੱਗਦੀ ਉਵੇਂ ਕਰਿਓ, ਵੀ ਮੈਨੂੰ ਇਹ ਸੈਟਿੰਗ ਓਕੇ ਆ।
ਆਪਣਾ ਟਰੈਕਟਰ ਵੀ ਤੇਲ ਘੱਟ ਖਾਂਦਾ ਤੇ ਕੰਮ ਵੀ, ਭਾਵੇਂ ਦੂਜਾ ਗੇਅਰ ਲਾ ਲਓ ਤੀਜਾ ਲਾ ਲਓ, ਕੋਈ ਪਰਵਾਹ ਨਹੀਂ ਇਹਨੂੰ, ਕੋਈ ਚੱਕਰ ਨਹੀਂ ਤੋੜਨੇ, ਕੋਈ ਕੁਝ ਨਹੀਂ ਕਰਨਾ ਇਹਨੇ। ਇਹਨੂੰ ਆਪਾਂ ਟਰਬੋ ਲਾਈ ਸੀ, ਮੈਂ ਤੁਹਾਨੂੰ ਉੱਤਰ ਕੇ ਦੱਸੂ ਸਾਰਾ ਕੁਝ। ਬਾਲਾ ਬਾਲਾ ਤਕੜਾ ਬਾਲਾ, ਉਹਨੂੰ ਚਲਾ ਕੇ ਇਹਦੇ ਤੇ ਬੈਠਦੇ ਆ ਨਾ ਤੇ ਬਾਲਾ ਜ਼ਿਆਦੇ ਫਰਕ ਮਹਿਸੂਸ ਹੁੰਦਾ, ਬਾਲੇ ਜ਼ਿਆਦੇ ਨਜਾਇਜ਼ ਹੀ। ਇੱਕ ਇਹ ਚ ਫੁਰਤੀ ਆ, ਟੂ ਵੀਲਰ ਮੋੜ ਛੇਤੀ ਜਗ੍ਹਾ ਤੋਂ ਆਉਂਦਾ, ਥੋੜੀ ਜਗ੍ਹਾ ਤੋਂ। ਇਹ ਤਾਂ ਬਾਲਾ ਜ਼ਿਆਦੇ ਫਰਕ ਆ ਪਤੰਦਰ ਦਾ, ਉਹ ਦਬ ਜਾਂਦਾ। ਤੇ ਬਾਕੀ ਮੈਂ ਜਿਵੇਂ ਉੱਪਰ ਬੈਠਾ ਦੱਸਦਾ ਪਿਆ ਸੀ ਵੀ ਇਹਦਾ ਕੀਤਾ ਕੀ ਕੁਛ ਆ। ਇਹਦਾ ਆਪਾਂ ਪੰਪ ਤੇ ਟਰਬੋ ਦੋਵੇਂ ਚੀਜ਼ਾਂ ਚੇਂਜ ਆ। ਤੇ ਉਹਨਾਂ ਸਮੇਂ 'ਚ ਆਪਾਂ ਨੂੰ ਐਡੀ ਨੌਲੇਜ ਨਹੀਂ ਸੀ ਹੁੰਦੀ, ਅੱਜ ਵੀ ਹੈ ਨਹੀਂ। ਚਲੋ ਵੀਰ ਭਰਾ ਦੱਸ ਦੂਸ ਦਿੰਦੇ ਆ। ਉਦੋਂ ਜੋਧੇ ਨੇ ਇਹਦਾ ਕੀਤਾ ਸੀਗਾ ਸਾਰਾ ਕੁਝ, ਟਰਬੋ ਵੀ ਚੇਂਜ ਕੀਤੀ ਸੀਗੀ ਤੇ ਪੰਪ ਆਪਣੇ ਐਸਕੇ ਵਾਲੇ ਬਾਈ ਨੇ ਕੀਤਾ ਸੀਗਾ। ਤੇ ਜਦੋਂ ਆਪਾਂ ਇਹਦਾ ਕੰਮ ਕੀਤਾ ਸੀ ਨਾ, ਮੈਨੂੰ ਲੱਗਦਾ ਉਦੋਂ ਕੋਈ ਮੋਡੀਫਿਕੇਸ਼ਨ ਦਾ ਕੋਈ ਏਡਾ ਹੈ ਹੀ ਨਹੀਂ ਸੀ ਹਿਸਾਬ ਕਿਤਾਬ। ਜਿਹੜੇ ਸਮਿਆਂ ਦੀ ਇਹ ਗੱਲ ਆ, ਚੌਦਾਂ ਮਾਡਲ ਆ, ਉਦੋਂ ਤਾਂ ਮੈਨੂੰ ਲੱਗਦਾ ਵੀ ਆਪਾਂ ਇਹ ਕਰਾਤਾ ਸੀਗਾ ਪੰਦਰਾਂ ਸੋਲਾਂ ਸੋਲਾਂ ਸਾਲਾਂ 'ਚ ਕਰਾਤਾ ਹੋਣਾ। ਤੇ ਉਦੋਂ ਐਡਾ ਹਿਸਾਬ ਕਿਤਾਬ ਨਹੀਂ ਸੀ ਹੁੰਦਾ ਵੀ ਮੇਰੇ ਹਿਸਾਬ 'ਚ ਸ਼ਾਇਦ ਉਹ ਵੀਰ ਭਰਾ ਹੋਰ ਵੀ ਕਰਦੇ ਹੋਣਗੇ, ਐ ਨਾ ਕਿਹਾ ਜੇ ਵੀ ਮੈਂ ਕੋਈ ਸਪੈਸ਼ਲ ਤੀਰ ਮਾਰਤਾ, ਵੀਰ ਭਰਾ ਹੋਰ ਵੀ ਕਰਦੇ ਹੋਣਗੇ, ਪਰ ਫਰਕ ਬਹੁਤ ਜ਼ਿਆਦਾ ਆ। ਇਹ ਡੀਜ਼ਲ ਵੀ ਘੱਟ ਖਾਂਦਾ ਤੇ ਇਹ ਮਤਲਬ ਜ਼ੋਰ 'ਚ ਵੀ ਤਗੜਾ, ਫੁਰਤੀ 'ਚ ਵੀ ਤਗੜਾ, ਨਾਲ ਹੀ ਮੋੜ ਆਉਂਦਾ। ਉਹ ਫੋਰ ਬਾਏ ਫੋਰ ਕਰਕੇ ਜਮਾਂ ਨਾਲ ਨਹੀਂ ਮੁੜਦਾ, ਜਿਵੇਂ ਆਪਾਂ ਰੂਟਾਵੇਟਰ ਫੇਰਦੇ ਆ ਤੇ ਬ੍ਰੇਕ ਲਾ ਕੇ ਨਹੀਂ ਨਾਲ ਮੋੜ ਦਿੰਦੇ, ਇਹ ਥੋੜਾ ਜਿਹਾ ਔਖਾ ਮੁੜਦਾ। ਮੈਨੂੰ ਟਰਾਲੀ ਕੱਢ ਲਾ ਵੀ, ਤੇ ਇਹਦੀਆਂ ਆਪਾਂ ਉਹ ਲਿੰਕਾਂ ਸਹੀ ਕਰੀਏ। ਹੈਂ, ਲਾ ਲਿਫਟ।
ਤੇ ਮੇਰੀ ਗੱਲ ਸੁਣ, ਤੈਨੂੰ ਕਿਹਨੇ ਕਹਤਾ ਚੱਕੀ ਜਾਣੀ ਲਿਫਟ?
ਹਾਂ ਯਾਰ ਤੂੰ
ਮੈਂ ਮੈਂ ਖੋਲ ਦਿੰਦਾ, ਮੈਨੂੰ ਕੋਈ ਚੱਕਰ ਨਹੀਂ।
ਚੱਲ, ਤੂੰ ਫਿਰ ਸਵਾਲ ਜਵਾਬ ਕਾਹਤੋਂ ਕਰਦਾ ਫਿਰ?
ਮੈਂ ਤਾਂ ਸਾਰਾ ਕੁਝ ਦੇਖ ਲਿਆ ਸੀ, ਕੁਛ ਨਹੀਂ ਹੋਣਾ ਵੀ।
ਯਾਰ ਤੈਨੂੰ ਜੋ ਮੈਂ ਕਹਾਂਗਾ ਤੂੰ ਉਹ ਕਰੀ। ਹਾਂ ਹਾਂ, ਤੂੰ ਲਿਫਟ ਚੱਕ ਪਹਿਲਾਂ।
ਚੱਲ ਚੰਗਾ।
ਐਡੇ ਸਾਇੰਟਿਸਟ ਨਾ ਬਣਿਆ ਕਰੋ, ਹੈ ਨਹੀਂ ਤੁਸੀਂ।
ਓਏ ਮੈਂ ਤਾਂ ਕਰਦੇ ਹੱਦਾਂ ਤੇ ਥੋੜੀ ਹੱਦ ਭਰਾਵਾ।
ਹਾਂ ਚੱਲ, ਸਾਇੰਟਿਸਟ ਵੇਖੋ ਤੁਸੀਂ, ਖੋਜੀ ਹੈ। ਇੱਥੇ ਲਾ ਦੇ, ਇੱਥੇ ਪਾ ਲੈਣੀ ਆਪਾਂ, ਇੱਥੇ ਕਿਹੜਾ ਟਰਾਲੇ ਲੰਘਣੇ ਆ। ਮੈਂ ਟਰਾਲੀ ਲਵਾ। ਚਲੋ ਹੁਣ ਲਿਫਟ ਸੈੱਟ ਕਰਦੇ ਆ। ਮੇਰੇ ਵੀਰ ਨਾ ਜਿਨ੍ਹਾਂ ਦੇ ਟਰੈਕਟਰ ਨਵੇਂ ਆ, ਜੇ ਲਿਫਟ ਨਹੀਂ ਚੱਕਦੇ ਤੇ ਮੈਂ ਆਹ ਸੈਟਿੰਗ ਕਰਨ ਲੱਗਾ ਤੇ ਤੁਹਾਨੂੰ ਵੀ ਦੱਸਦਾ ਨਾਲ ਨਾਲ। ਪਹਿਲਾਂ ਦੱਸ ਹੀ ਦੇਣਾ ਵੀ ਇਹਦਾ ਲੀਵਰ, ਆਹ ਜਿਹੜਾ ਲੀਵਰ ਇੱਥੇ ਤੱਕ ਇਹਨਾਂ ਨੂੰ ਇੱਥੇ ਆ ਕੇ ਖਤਮ ਹੋ ਗਿਆ, ਤੇ ਇਹਨੂੰ ਹੁਣ ਆਪਾਂ ਕਰਨਾ ਗਾਂਹ।
ਪਹਿਲਾਂ ਹੀ ਗਾਹ ਕੀਤਾ ਹੈ ਉਹਨਾਂ ਨੇ, ਦੇਖ ਲਿਆ।
ਫਿਰ ਤੁਹਾਨੂੰ ਦੱਸਦਾ, ਜੇ ਇੱਥੋਂ ਨਾ ਆਇਆ ਫਿਰ ਉਹਨੇ ਹੋਣਾ ਕਲੱਚ ਤੋਂ, ਉਹ ਵੀ ਤੁਹਾਨੂੰ ਦੱਸੂਗਾ ਨਾਲ ਦੀ ਨਾਲ। ਆ ਵੇਲੋ ਦਾਣੇ ਜੇ ਆਖੇ ਨਹੀਂ ਲੱਗਦੇ ਹੈ।
ਚੱਕੀ ਨਹੀਂ ਗਈ, ਫੇਲ ਫੇਲ ਹੋ ਗਿਆ ਬਾਈ।
ਹਾਂ ਆਵੇ ਵਿਖਾ ਹੀ ਦੇਣੀ ਆਪਾਂ, ਵਿਖਾ ਹੀ ਦੇਣੀ। ਜੇਰਾ ਕਰ ਤੂੰ ਨਟ ਕੱਸ, ਤੱਤੀ ਨਹੀਂ ਗਈ, ਤੱਤੀ ਨਹੀਂ ਗਈ। ਇਹਨਾਂ ਨਹੀਂ ਪਤਾ ਵੀ ਨਟ ਕਿਹੜੇ ਆ, ਦੂਜਿਆਂ ਨੂੰ ਵੇਖ ਵੇਖ ਕਹੀ ਜਾਂਦਾ ਉਤਲਿਆਂ ਨੂੰ ਹੀ। ਹਾਂ ਇਹ ਨਹੀਂ ਹੋਣੇ, ਫੁੱਲ ਹੋਇਆ ਐ ਆ ਜੋ ਆ, ਬੁੱਢੇ ਹੋ ਗਏ ਆ, ਸਨ ਕੁੜੇ ਸੰਤਾਲੀ ਮਾਡਲ ਆ ਅਸੀਂ ਹੈ।
ਫੋਟੋ ਨਹੀਂ ਖਿੱਚੀ ਸੀ।
ਉਦੋਂ ਟਰੈਕਟਰ ਵਾਲੀ ਰਾਤ ਮੈਂ ਵੇਖੀ ਆਵਾਂ ਵਾਲ ਦੇ ਚਿੱਟੇ ਦਾ।
ਹਾਂ ਹਾਂ ਹਾਂ, ਉਹ ਤੇਰਾ ਭਲਾ ਉਹੀ ਗੱਲ, ਸੰਤਾਲੀ ਮਾਡਲ ਸਨ ਸੰਤਾਲੀ ਦੇ ਆਹ ਤੇ ਵੇਖ ਲਾ, ਮੈਂ ਇਹ ਵੀ ਤਾਂ ਵੇਖ ਨਾ, ਸੰਤਾਲੀ ਮਾਡਲ ਕਰਕੇ ਵੇਖ ਲਾ, ਤੈਨੂੰ ਪਤਾ ਲੱਗ ਜਾਂਦਾ।
ਇੱਥੇ ਬੈਠੇ ਬੈਠੇ ਚਿੱਟੇ ਹੋ ਗਏ।
ਹਾਂ
ਇੱਥੇ ਆਹ ਸੀਟ ਤੇ ਬੈਠੇ ਚਿੱਟੇ ਹੋਏ ਵਾਲ।
ਹੋਰ
ਐ ਕਹਿੰਦਾ ਕਰ ਡਾਇਲੌਗ ਬਣਾ ਕੇ ਆ ਲਿਆ, ਉਧਰ ਬੁੜਾ ਹੋ ਗਿਆ ਨਾ ਤੂੰ।
ਕੀ ਕੀ ਕਿਆ ਕਰਾਂ ਵੀ ਟਰੈਕਟਰ ਦੀ ਸੀਟ ਤੇ ਬਲੈਰੋ ਤੇ ਕਿ ਬਲੀਨੋ ਤੇ ਕਿ ਜੌਂਡੀਅਰ ਦੇ?
ਜੌਂਡੀਅਰ ਤੀ ਆਹ ਵਾਲੇ ਤੇ ਨਵੇਂ ਤੀ ਬਹਿ ਕੇ ਤੇ ਚਿੱਟੇ ਵਾਲ ਹੋਏ ਤੇ
ਹਾਂ ਸਾਲਿਆ ਲੋਕਾਂ ਕਹਿਣਾ ਸਾਲਿਆ ਜੌਂਡੀਅਰ ਤੋਂ ਤੁਸੀਂ ਲਿਆਂਦਾ ਲੈ ਕੱਲ ਪਰਸੋਂ ਤੇ ਇੰਨੇ ਤੇਰੇ ਕਿਹੜੇ ਚਿੱਟੇ ਆ ਗਏ।
ਤੇ ਧੁੱਪੇ ਛਤਰੀ ਨਹੀਂ ਨਾ ਹੈਗੀ ਯਾਰ,
ਹਾਂ ਤੇ ਧੁੱਪ ਚਿੱਟੇ ਆ ਗਏ। ਉਧਰ ਰਮੇਸ਼ ਸਾਡੇ ਦੇ ਸਿਰ ਦੇ ਵਾਲ ਉੱਡ ਗਏ ਆ।
ਵਿਟਾਮਿਨ ਘਟ ਗਏ ਸਾਡੇ।
ਵਿਟਾਮਿਨ ਕਰੀ ਸਟਾਰਟ, ਇਹਨੂੰ ਚੱਕ ਕੇ ਵਿਖਾਈਏ ਇੱਕ ਵਾਰੀ ਵੀਰ ਨੂੰ।
ਮੇਰੇ ਤਾਂ ਆਪਦਾ ਰੰਗ ਕਾਲਾ ਵਾ ਧੁੱਪ ਗਿਆ।
ਤੇਰਾ ਭਲਾ ਹੋ ਜੇ, ਤੂੰ ਤਾਂ ਸਾਲਿਆ ਰਿਹਾ ਹੀ ਛਤਰੀ ਵਾਲੇ ਦੇ ਆ।
ਨਹੀਂ, ਇੱਥੇ ਵੀ ਚਲਾ ਵੀ ਚਲਾਇਆ ਨਹੀਂ।
ਇਹ ਤਾਂ ਤੂੰ ਰਾਤ ਨੂੰ ਤੈਨੂੰ ਚਲਾ, ਦਿਨੇ ਤੇ ਰਾਤ ਅੱਧੀ ਰਾਤ ਤੱਕ ਮੈਂ ਹੁੰਦਾ ਹਾਂ, ਦਿਨੇ ਮੈਂ ਹੁੰਦਾ ਹਾਂ। ਤੂੰ ਕਿਹੜੇ ਲਈ ਚਲਾ ਲਿਆ ਇਹਨੂੰ ਤੁਸੀਂ?
ਇਹ ਯਾਰ ਮੁੜਦਾ ਹੀ ਨਹੀਂ, ਮੈਂ ਤਾਂ ਨਹੀਂ ਵਧੀਆ ਲੱਗਿਆ।
ਮੁੜਦਾ ਤਾਂ ਨਹੀਂ ਚਲਿਆ, ਫੋਰ ਬਾਏ ਫੋਰ ਇਹਨੇ ਕਹਦਾ ਮੁੜਨਾ ਹੀ।
ਨਹੀਂ, ਉਹ ਤਾਂ ਯਾਰ ਪੇਟ ਪੈਰ ਤੇ ਘੁੰਮਦਾ ਉਹਦੇ ਰੂਟਾ ਬੈਟ ਤੇ ਉਹ ਸਹੀ ਆ।
ਉਹ ਨਾਲ ਦੀ ਨਾਲ ਹੀ ਘੁੰਮ ਜਾਂਦਾ, ਉਹ ਤਾਂ ਜਦੇ ਘੁੰਮ। ਰੂਟਾਵੇਟਰ ਤੇ ਉਹ ਸਹੀ ਆ। ਹਾਂ ਪਲਾਉ ਫੇਰ ਨੂੰ ਤਵੀਆਂ ਹਾਲ।
ਹਾਂ, ਇਹ ਤਾਂ ਬਸ ਕਲੇ ਪੁਲ ਜਿਵੇਂ ਰੋਏ ਤਵੀਆਂ ਤਵੀਆਂ ਕਰਦਾ ਐ ਕਰਦਾ ਜਾਵੇ, ਉਹ ਦੂਜਾ ਹੁਣ ਦਬਦਾ ਵਾ, ਇਹ ਐ ਐ ਕਰਦਾ ਤੁਰਿਆ ਭੱਜੇ ਫਿਰ।
ਹਾਂ ਹਾਂ, ਇਹ ਇਹ ਮਤਲਬ ਖਿਚਾਈ ਵਾਲੇ ਕੰਮਾਂ ਨੂੰ ਸੈੱਟ ਆ, ਪੀਟੀਓ ਦੇ ਕੰਮਾਂ ਨੂੰ ਉਹ ਸੈੱਟ ਆ ਹਨਾ। ਮੈਂ ਕੱਸੇ ਗਏ
ਇੱਕ ਮਿੰਟ,
ਕੱਸ ਮੇਰਾ ਪੁੱਤ। ਮੇਰਾ ਵੀਰ, ਮੈਂ ਕੋਲੇ ਕੈਮਰਾ ਕਰਕੇ ਵਿਖਾਵਾਂ ਜੇ ਤੁਹਾਨੂੰ ਸਮਝ ਆ ਜੇ। ਆਹ ਵਾਲੀ ਜਗ੍ਹਾ ਤੇ ਜਿਹੜੇ ਲੀਵਰ ਤੁਸੀਂ ਤਾਂ ਠਾਂ ਕਰਕੇ ਵੇਖ ਲਿਆ ਜੀ ਇੱਥੋਂ ਆਵੇ, ਇਹਦੇ ਚ ਹੁੰਦੀ ਆ ਵੇਲ, ਮਤਲਬ ਜਿਵੇਂ ਆਪਣੇ ਟੱਕ ਨਹੀਂ ਬਣਿਆ ਹੁੰਦਾ, ਮੈਂ ਕਿਵੇਂ ਸਮਝਾਵਾਂ, ਉਹ ਟੱਕ ਵੀ ਸਪੇਸ ਹੁੰਦੀ ਆ ਲੀਵਰ ਨੂੰ ਮਤਲਬ ਐਡਜਸਟ ਕਰਨ ਨੂੰ ਐ ਤੇ ਐ।
ਸਪੇਸ ਹੁੰਦੀ ਆ ਗਾਂਹ ਕਰਨ
ਉਹ ਲੀਵਰ ਪਿੱਛੇ ਨੂੰ ਕਰਕੇ ਕੱਸ ਦਿਓ, ਨਾਲ ਦੀ ਨਾਲ ਹੀ ਇੱਕ ਨੰਬਰ ਦਾ ਕੰਮ ਹੋ ਜਾਂਦਾ।
ਇਹ
ਉੱਥੋਂ ਤਾਂ ਦੋ ਕੁ ਇੰਚ ਕੁ, ਅੱਧਾ ਕੁ ਇੰਚ ਫਰਕ ਪੈਂਦਾ ਨਾ ਲੀਵਰਾਂ ਤੋਂ।
ਦੋ ਦੋ ਤਿੰਨ ਸੌ ਤੇ
ਤੇ ਹਾਂ, ਤੇ ਇਧਰੋਂ ਮਤਲਬ ਪਿੱਛੇ ਤੱਕ ਆਉਂਦੇ ਆ ਲੀਵਰ, ਫਿਰ ਲਿਫਟ ਵਧ ਜਾਂਦੀ ਆ। ਅੱਗੇ ਦੇ ਗੋਡੇ ਤੁਹਾਨੂੰ ਮੈਂ ਵਿਖਾਏ ਸੀਗੇ, ਇੱਥੇ ਕੁ ਰਹੇ ਨੇ, ਇੱਥੇ ਕੁ।
ਟੈਬਲੇਟ
ਹੁਣ ਗੋਡੇ ਇੱਥੇ ਕਰ ਲੈਂਦਾ। ਤੂੰ ਹੋਰ ਕੀ ਕਰਨਾ, ਥੱਲਿਓਂ ਫੜ ਵਿਚਾਲੇ ਡੇਪੀ ਉੱਤੇ ਤਾਂ ਜਾਣੀ ਨਾ। ਪਾਓ ਪਾਓ ਰਮੇਸ਼ ਰੋਟੀ ਤੁਸੀਂ ਖਾਓ, ਅਸੀਂ ਆ ਗਏ ਬਸ।
ਠੀਕ ਹੈ,
ਸਾਡੇ ਵੀ ਅੱਡ ਪਾ ਦਿਓ ਤੇ ਤੁਸੀਂ ਅੱਡ ਪਾ ਦਿਓ ਤੇ ਅੱਡੋ ਅੱਡੀ ਹੋ ਜਾਓ, ਅੱਜ ਵੇਖੀ ਜਾਏਗੀ।
ਹੱਡ ਹੋ ਗਏ।
ਅੱਡ ਹੋ ਜਾਓ ਤੁਸੀਂ। ਹੈ ਰਮੇਸ਼,
ਅੱਜ ਡਬਲ ਬੰਬ ਚਲਾਉਣੇ ਪਰ ਵੇਚ ਲਿਆ ਅੱਜ। ਅੱਡੋ ਅੱਡੀ ਟਿਫਨ ਚ ਹੈਗਾ।
ਉਹ ਤੇਰਾ ਭਲਾ ਜੇ।
ਇਹ ਵੀ ਕਿਹੜੀ ਪੀਣੀ ਅੱਜ? ਉਹਦਾ
ਓਏ ਓਏ, ਰਮੇਸ਼ ਨੇ ਕਿਹੜੀ ਪੀਣੀ? ਰਮੇਸ਼ ਨੇ ਰਾਤ ਮੇਰਾ ਲਾਈ ਹੋਣੀ ਕਿ ਨਹੀਂ? ਇਹ ਬੰਦ ਕਰਾਂ?
ਬੰਦ ਕਰ।
ਨੰਨੂ ਵੀ ਲਾਉਂਦਾ ਭਾਈ, ਤਾਈਆਂ ਕਹਿੰਦਾ ਕੈਮਰਾ ਬੰਦ ਕਰ।
ਨਹੀਂ ਨਹੀਂ, ਮੈਂ ਤਾਂ ਪੀਂਦੇ ਨਹੀਂ।
ਹਾਏ ਨੰਨੂ ਚੋਲ ਆ ਆ ਆ ਆ ਵੇ ਲੋ, ਆ ਵੇ ਲੋ, ਆ ਵੇ ਲੋ, ਆ ਵੇ ਲੋ।
ਆਹ ਤਾਂ ਇੰਨਾ ਕੁ ਬਣਾ ਦੇਣਾ ਤੇ ਅੜਦੀ ਆ ਇਹ।
ਹਾਂ ਹੁਣ ਤਾਂ ਵਢਾ ਹੀ ਦੇਣਾ। ਚੱਕ ਚੱਕ ਨੂੰ ਤਾਂ ਵੇਲੀਆ,
ਲੈ ਕਿੰਨਾ ਕੁ ਫਰਕ ਹੀ ਨਹੀਂ ਪਿਆ।
ਦੂਜਾ ਲੀਵਰ ਚੱਕ ਬੜਾ ਨਾ ਤੂੰ ਬਣ ਡੀਫੀ। ਆ ਸੁਣਾ ਸੁਣਾ ਗਾਮਿਆ ਸੁਣਾ, ਮੰਨਦੇ ਨਹੀਂ ਚੁਰਚਰੀ ਜੀ ਹੈ ਇਹ ਯਾਰ ਜਵਾਕ ਬੁੱਢੇ ਨੂੰ ਲੈ ਲੱਤੇ ਨੇ।
ਡਾਇਲੌਗ ਮੈਂ ਤਾਂ ਤੇਰੀ ਕੀ ਚੱਪਲ ਅੱਠ ਨੌ ਨੌ ਨੰਬਰ ਲਿਆ, ਛੋਟੇ ਤੇ ਵੀ ਆ ਰੇਡੀਅਲ ਲਿਆ, ਛੋਟੇ ਤੇ ਵੀ ਆ ਜਾਣਗੀਆਂ, ਦੋਵੇਂ ਪਾ ਲਾਂਗੇ।
ਚੱਪਲ ਦੇ ਨੰਬਰਾਂ ਦੇ ਲਿਆ ਕੋਈ ਮਤਲਬ। ਰੇਡੀਅਲ ਰੇਡੀਅਲ ਲਿਆਉਣਾ, ਰੇਡੀਅਲ।
ਨੌ ਨੰਬਰ ਲਿਆ ਸੀ ਤੇ ਉਹਦੇ ਲਿਖਾ ਦੀ ਪੈਸੇ ਇੱਥੇ ਸੇਠ ਦੇ। ਚਲੋ ਹੁਣ ਰੋਟੀ ਰਾਟੀ ਖਾਈਏ, ਰੋਟੀ ਖਾ ਕੇ ਤੇ ਫਿਰ ਨੰਦ ਨੂੰ ਬਣੇ ਰੂਟਰ ਫੁੱਟਰ ਤੇ।
ਯਾਰ ਇਹ ਥੋੜੀ ਗਲਤ ਗੱਲ ਆ।
ਕੀ ਵੀ ਤੂੰ ਆਏ ਨਾ ਤੇ ਉਦੋਂ ਉਤਰ ਜਾਣਾ?
ਨਹੀਂ ਨਹੀਂ, ਮੈਂ ਆ ਮੇਰਾ ਇੰਨੇ ਹੀ ਦਿੱਤੀ ਜਗ੍ਹਾ ਮੈਨੂੰ, ਮੈਂ ਕੱਢਤੀ ਆ।
ਹਾਂ।
ਇਹ ਹੁਣ ਚੰਨੀ ਦੀ ਜਗ੍ਹਾ ਸੀ।
ਓਏ ਚੱਲ ਤੂੰ ਮੇਰੇ ਕਰਕੇ ਕੱਢ ਦੇ, ਇੰਨਾ ਕੁ ਤਾਂ ਕਰਦੇ ਵੱਡੇ ਭਰਾ ਲਈ।
ਜਿੱਦੋਂ ਆਇਆ ਰੋਟਾ ਮੋਟਰ ਤੇ ਪਾਇਆ ਮੈਨੂੰ।
ਕੋਈ ਨਹੀਂ, ਫਿਰ ਸ਼ਾਮ ਨੂੰ ਪਾਰਟੀ ਸ਼ਾਰਟੀ ਚੱਲੇਗੀ।
ਬੰਨਾ ਨੇ ਪਨੀਰ ਹੈ।
ਅੱਜ ਕਿਹੜੀ ਚੱਲੇਗੀ ਤੈਨੂੰ, ਕਿਹੜੀ ਪੀਣੀ ਹਾਏ ਹਾਏ ਹਾਏ, ਲਾਂਤੀਆ ਲਾਂਤੀਆ, ਮੈਂ ਬੋਤਲਾਂ ਵਿਖਾਤੀਆਂ ਨਾ ਅੰਦਰ, ਲੋਕਾਂ ਨੂੰ ਪਤਾ ਲੱਗ ਜਾਣਾ ਤੇਰਾ ਵੀ।
ਅੱਜ ਦਰ ਪੀਂਦੇ ਆਪਾਂ ਵੈਸ਼ਨੂੰ ਬੰਦੇ। ਆਜ ਪਾਣੀ ਪੀਣੇ ਦਾ। ਤੇ ਮੈਂ ਤਾਂ ਨਹੀਂ ਪੀਂਦਾ, ਮੈਂ ਤਾਂ ਨਹੀਂ ਪੀਂਦਾ ਫਿਰ।
ਤੇ ਤੂੰ ਪੀਣਾ, ਹੋਰ ਕੌਣ ਪੀਂਦਾ? ਹਾਂ, ਇਹ ਹਾਸਾ ਮਜ਼ਾਕ ਸੀਗਾ ਮੇਰਾ ਵੀਰ, ਕਰ ਲਈਦਾ, ਕੋਈ ਨਹੀਂ ਪੀਂਦਾ ਭਰਾਵਾ।
ਚਲਾਇਆ
ਹਾਂ, ਵੈਜ ਨੂੰ ਬੰਦੇ ਸਾਰੇ, ਤੇ ਵਿੱਚ ਵਿੱਚ ਹਾਸਾ ਮਜ਼ਾਕ ਵੀ ਜ਼ਰੂਰੀ ਹੈ ਜ਼ਿੰਦਗੀ ਦੇ, ਕਿਉਂਕਿ ਜ਼ਿੰਦਗੀ ਤਾਂ ਹੀ ਚੱਲਦੀ ਏ। ਤੇ ਹੁਣ ਆਪਾਂ ਖਾ ਲਈਏ ਰੋਟੀ।
ਨਾ ਠੰਡ ਹੋ ਰਹੀ
ਕਹਿੰਦੇ ਪਿਆਰ ਛੋਟੇ ਭਰਾ ਨੂੰ ਮਿਲਾ, ਛੋਟੇ ਭਰਾ ਨੇ ਮਿੰਟੋ ਮਿੰਟ ਹੀ ਲਿਆ ਦੀਆਂ ਕਿਹੜੀਆਂ ਐਡੀ ਲਿਆ ਵੀ ਆਏ, ਜਿਉਂਦੀ ਰਹਿ ਜਿਉਂਦੀ ਰਹਿ ਜਾਨੇ।
ਰੇਡੀਅਲ ਆ, ਰੇਡੀਅਲ ਐਡੀਡਾਸ। ਤੇਲ ਪਾ ਕੇ ਦੇਖ ਮੜੀ। ਮੈਂ ਤੇਲ ਪਾ ਲਿਆ ਹੁਣ ਪ੍ਰੈਡੇਟਰ ਚ।
ਤੇਲ ਹੈਗਾ ਦੋਵਾਂ ਦਾ ਫੁੱਲ ਕਰਤਾ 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 ਫੁੱਲ ਕਰਤਾ ਮੈਂ ਤੇਰੇ ਆਉਣ ਤੋਂ ਪਹਿਲਾਂ।
ਉਹ ਨਵਲ ਟੈਂਕਰ ਲਿਆਂਦੀ ਦੋਨੋਂ ਟੈਂਕੀ ਪਾਣਾ।
ਐ ਮੇਰੀ ਮਿੱਠੀ ਮੇਰੀ ਮਿੱਠੀ ਮੇਰੀ ਗੁਗਲੀ ਬੁਗਲੀ, ਧੰਨਵਾਦ।
ਚਾਬੀਆਂ ਪੀ ਲਈਆਂ।
ਆੜੇ ਰੇਡੀ ਚਲਾਉਣਾ ਆਪਣੇ ਇਹ ਔਖੇ ਟਾਈਮ।
ਹੋ
ਹਾਂ ਕੋਈ ਨਹੀਂ ਪੁੱਤ, ਔਖੇ ਟਾਈਮ ਹੁਣ ਆਪਣੇ ਕੰਮ ਆ ਜਾਣਗੇ ਨਾ।
ਚੰਗਾ ਯਾਰ, ਮੈਂ ਚੱਲਿਆ।
ਚੱਲਿਆ ਨਹੀਂ ਛਿੱਤਰ ਨਾ ਗਈ ਟਰੈਕਟਰ ਤੇ ਜਾ।
ਮੇਰਾ ਪਾਣੀ
ਤੇ ਮੇਰਾ ਪੁੱਤ ਨਾ ਲਾ ਕੇ ਸਾਰੇ ਗੇੜੇ ਤੇ ਬੰਨਿਆਂ ਤੇ
ਚਾਰ ਕਿਹੜੇ ਲਾਉਂਦਾ
ਬੰਨਿਆਂ ਦੇ ਵੇਖ ਲਈ ਇੱਕ ਦੋ ਗੇੜੇ ਮਤਲਬ ਵੱਧ ਲਾ ਦੀ, ਬੰਨਿਆਂ ਤੈਨੂੰ ਪਤਾ ਪਰਾਲੀ ਰਹਿ ਜਾਂਦੀ ਹੁੰਦੀ, ਲਾ ਲਈ ਉਸ ਹਿਸਾਬ ਦੇ ਨਾਲ।
ਮੈਂ ਪਾਣੀ ਨਾਲ ਬੋਤਲ ਕਿੱਧਰ ਗਿਆ?
ਪਾਣੀ ਭਰ, ਪਾਣੀ ਕਿਹੜਾ ਚੰਗਾ ਯਾਰ, ਰਮੇਸ਼ ਨੂੰ ਕਹਿ ਕੇ ਉੱਥੋਂ ਮੰਗਾ ਦਾਂਗਾ ਤੈਨੂੰ, ਜਦੋਂ ਤੈਨੂੰ ਪਿਆਸ ਲੱਗੀ ਦੱਸ ਦੀ।
ਮੈਂ ਮੇਰਾ ਮੂੰਹ ਸੁੱਕਿਆ ਨਾ।
ਰਮੇਸ਼ ਫਿਰ ਇਹਨੂੰ ਬੋਤਲ ਭਰ ਕੇ ਲਿਆਈ ਦੇ ਠੰਡੇ ਪਾਣੀ ਦੀ ਕਿ ਨਹੀਂ, ਜਾਂ ਫਿਰ ਇੱਕ ਵਾਰੀ ਇੱਥੋਂ ਹੀ ਭਰ ਦੇ, ਜੇ ਜ਼ਿਆਦਾ ਗਰਮੀ ਲੱਗੀ ਦੱਸ ਦੀ ਫਿਰ। ਪਾਣੀ ਇੱਥੋਂ ਭਰਾਂਗੇ ਉੱਥੋਂ ਲਿਆਵਾਂ? ਉਹ ਲਿਆ ਦੇ ਇਹਨੂੰ ਭਰ ਕੇ ਆਪਣੇ ਰਮੇਸ਼। ਚਲੋ ਜੀ ਹੁਣ ਆਪਾਂ ਵੇਖਦੇ ਰੀਲਾਂ ਰੂਲਾਂ ਹੈ, ਮੈਂ ਕਦੇ ਨਹੀਂ ਵੇਖੀਆਂ। ਸਾਰੀ ਦਿਹਾੜੀ ਖਬਰਾਂ ਖਬਰਾਂ ਖਬਰਾਂ। ਉਹਨਾਂ ਨੂੰ ਮੈਨੂੰ ਕਹਿੰਦਾ ਬੁੱਢਾ ਹੋ ਗਿਆ ਤੂੰ। ਉਹੀ ਗੱਲ, ਬੁੱਢਿਆਂ ਵਾਲੇ ਕੰਮ ਹੀ ਨੇ, ਸਾਰੀ ਦਿਹਾੜੀ ਖਬਰਾਂ ਹੀ ਚੱਲੀ ਜਾਂਦੀਆਂ। ਨਾ ਕਦੀ ਮੈਂ ਗਾਣੇ ਗੁਣੇ ਸੁਣੇ ਯਾਰ। ਇਹ ਮੇਰੀਆਂ ਰੀਲਾਂ ਰੂਲਾਂ ਕੋ ਪਾ ਦੇ ਪਾ ਦੇ ਹਨਾ, ਨਹੀਂ ਤੇ ਮੈਂ ਕਦੇ ਨਹੀਂ ਉਹ ਕੀ ਉਹਨੂੰ ਕਹਿੰਦੇ ਹੁੰਦੇ ਆ ਰੀਲ ਪਾਈ ਆਪਦੀ ਗਾਣੇ ਗੁਣੇ ਤੇ ਕਦੇ ਧਿਆਨ ਹੀ ਨਹੀਂ ਦਿੱਤਾ। ਪਤਾ ਨਹੀਂ ਵੈਸੇ ਵੀ ਯਾਰ ਬੰਦਾ ਜਿਵੇਂ ਜਿਵੇਂ ਵੱਡਾ ਹੁੰਦਾ ਹਨਾ, ਉਹਦਾ ਥੋੜਾ ਧਿਆਨ ਇੰਟਰਸਟ ਘਟਦਾ ਵੀ, ਉਵੇਂ ਉਵੇਂ ਬੰਦਾ ਕਹਿੰਦਾ ਛੱਡ ਹੀ ਯਾਰ। ਨਾ ਕਦੇ ਗੱਡੀ 'ਚ ਗਾਣੇ ਗੁਣੇ ਲਾਏ।
ਹਾਂ, ਲਿਫਟ ਵੇਖ ਲਓ, ਉੱਥੇ ਹੀ ਛੱਡ ਗਿਆ। ਮੰਨਦਾ ਨਹੀਂ ਸ਼ੋਰ ਆਪਾਂ, ਪਰ ਮਨਾ ਕੇ ਛੱਡਿਆ। ਉਹਦੇ ਯਾਰ ਪਲਾਉ ਫੇਰਦੇ ਸੀ ਤੇ ਬਹੁਤ ਔਖੇ ਹੋਏ। ਮੈਨੂੰ ਜੇ ਕੋਈ ਚੀਜ਼ ਰੈਡੀ ਨਾ ਨਾ ਹੋਵੇ, ਮੈਨੂੰ ਬਹੁਤ ਖਿੱਚ ਚੜ੍ਹਦੀ ਹੁੰਦੀ ਆ ਬਹੁਤ ਵੀ, ਕਿਉਂਕਿ ਨਵੀਂ ਚੀਜ਼ ਆ ਨਾ, ਪੈਸੇ ਖਰਚੇ ਆ ਵੀ ਹੁਣੇ ਵਧੀਆ ਚੱਲੇ ਯਾਰ ਹਨਾ। ਉਹਦੇ ਪਲਾਉ ਫੇਰੇ ਆ, ਉਹ ਪਿਛਲੇ ਪਾਸੋਂ ਥੱਲੇ ਲੱਗੀ ਜਾਣ ਜਦੋਂ ਉਹ ਘੁਮਾਉਂਦੇ ਸੀਗੇ, ਉਹ ਸਵਾਦ ਜਿਹਾ ਹੀ ਨਾ ਆਵੇ ਫਿਰ ਚਲਾਉਣ ਦਾ। ਪਰ ਅੱਜ ਕੰਮ ਟਿੱਚ ਆ, ਹੁਣ ਕੋਈ ਟੈਨਸ਼ਨ ਨਹੀਂ। ਕਰਤੇ ਟਿਫਨ ਖਾਲੀ ਸਾਰੇ। ਮੈਨੂੰ ਯਾਦ ਆ ਗਿਆ, ਕੱਲ ਵਾਲੀ ਵੀਡੀਓ ਦੇ ਵਿੱਚ ਨਾ ਇੱਕ ਗਲਤੀ ਹੋਈ ਆ। ਕਈ ਵਾਰੀ ਨਾ ਮੈਂ ਹੁਣੇ ਕਮੈਂਟ ਪੜ੍ਹਦਾ ਪਿਆ ਸੀ, ਵੀਰ ਭਰਾ ਕਹਿੰਦੇ ਵੀ ਇਹਨੇ ਸਾਰੀ ਉਮਰ ਹੋ ਗਈ ਵੀਡੀਓ ਬਣਾਉਂਦਿਆਂ। ਵਾਕਈ ਪੀਟੀਓ ਕਿਲੋ ਵਾਟ ਆ, ਇਕੱਤੀ ਕਿਲੋ ਐਚਪੀ ਬਿਆਲੀ, ਟਰੈਕਟਰ ਪੰਜਾਹ ਐਚਪੀ ਦਾ ਹੀ ਆ, ਟਰੈਕਟਰ ਪੰਜਾਹ ਐਚਪੀ ਦਾ। ਤੇ ਮੇਰੇ ਵੀਰ ਨਾ ਮੈਨੂੰ ਮਾਫ ਕਰਿਆ ਜੇ, ਵਾਕਈ ਕਈ ਵਾਰੀ ਅਕਲ ਤੇ ਪਰਦਾ ਪੈ ਜਾਂਦਾ। ਸਿਆਣਾ ਕਾਂ ਸਮਝਦਾਰ ਜੇ, ਮੈਂ ਆਪਦੇ ਆਪ ਨੂੰ ਕਹਿ ਰਿਹਾ ਵੀ ਮੈਂ ਸਿਆਣਾ ਨਹੀਂ ਕਹਿ ਰਿਹਾ, ਮਤਲਬ ਕਹਾਵਤ ਆ, ਅਗਲੀ ਕਹਾਵਤ ਮੈਂ ਬੋਲੀ ਤੇ ਤੁਹਾਨੂੰ ਬੁਰਾ ਜਿਹਾ ਲੱਗੇਗਾ। ਤੇ ਮਤਲਬ ਕਿ ਉਹ ਮੇਰੇ ਤੋਂ ਗਲਤੀ ਹੋਈ ਆ ਬਈ, ਮੈਂ ਉਹਦੇ ਲਈ ਮਾਫੀ ਮੰਗਦਾ। ਮੇਰੇ ਭਰਾ ਜਿਹੜੇ ਮੇਰੇ ਨਾਲ ਜੁੜੇ ਆ, ਉਹ ਬਹੁਤ ਨਿੱਕੀ ਨਿੱਕੀ ਚੀਜ਼ ਨੋਟ ਕਰਦੇ ਆ, ਤੇ ਮੇਰੇ ਭਰਾ ਮੈਨੂੰ ਮਾਫ ਕਰਿਆ ਜੀ, ਗਲਤੀ ਹੋ ਗਈ। ਟਰੈਕਟਰ ਵਾਕਈ ਉਣੰਜਾ ਪੁਆਇੰਟ ਕੁਛ ਐਚਪੀ ਦਾ। ਉਹ ਨਾ ਕੱਲ ਕਈ ਵਾਰੀ ਕੰਮ ਕਰਦੇ ਕਰਦੇ ਨਾ ਦਿਮਾਗ ਆਪਣਾ ਇੰਨਾ ਉਹ ਹੋ ਜਾਂਦਾ ਹੋਰ ਹੀ ਤਰ੍ਹਾਂ। ਸਿੱਧੀ ਜੀ ਗੱਲ ਆ, ਕੱਲ ਤਾਂ ਮੈਂ ਨਹਾਤਾ ਧੋਤਾ ਵੀ ਨਹੀਂ ਸੀ, ਤੁਸੀਂ ਹਾਲਤ ਹੀ ਵੇਖੀ ਹੋਣੀ ਹੈ। ਦੋ ਦਿਨ ਹੋ ਗਏ ਨਹਾਤਾ ਨਹੀਂ, ਕਿਉਂਕਿ ਖੇਤ ਹੀ ਰਹੀਦਾ, ਇੱਥੇ ਹੀ ਸੌਂ ਜਾਈਦਾ, ਇੱਥੇ ਹੀ ਉੱਠ ਪਈਦਾ, ਇੱਥੇ ਹੀ ਕੰਮ ਕਰੀ ਜਾਈਦਾ, ਘਰੇ ਜਾਈਦਾ ਨਹੀਂ। ਤੇ ਇੰਨੇ ਬੁਰੇ ਹਾਲ ਹੋਏ ਨਾ, ਤੇ ਉਹ ਮੈਂ ਨਾ ਪੜ੍ਹਿਆ ਹੀ ਨਹੀਂ। ਉਹ ਕਾਹਲੀ ਕਾਹਲੀ 'ਚ ਵੇਖਿਆ ਇਕੱਤੀ ਤੇ ਬਿਆਲੀ ਕਿਲੋਵਾਟ ਤੇ ਐਚਪੀ, ਉਹ ਉੱਤੇ ਲਿਖਿਆ ਐਚਪੀ, ਪਿੱਛੇ ਮੈਂ ਪੜ੍ਹਿਆ ਨਹੀਂ। ਉਹ ਮੇਰੀ ਗਲਤੀ ਆ, ਮੈਨੂੰ ਮਾਫ ਕਰਿਆ ਜੇ ਮੇਰੇ ਵੀਰ, ਛੋਟਾ ਭਰਾ ਸਮਝ ਕੇ, ਵੱਡਾ ਭਰਾ ਸਮਝ ਕੇ ਮਾਫ ਕਰ ਦਿਓ। ਉਹ ਮੇਰੇ ਤੋਂ ਗਲਤ ਹੋ ਗਿਆ। ਟਰੈਕਟਰ ਪੰਜਾਹ ਐਚਪੀ ਦੇ ਆ ਦੋਨੇ ਹੀ। ਤੇ ਦੂਜੇ ਦਾ ਵੀ ਹਲੇ ਮੈਂ ਕਲੀਅਰ ਕਰਨਾ ਵੀ ਉਹ ਕਿੰਨੇ ਐਚਪੀ ਆ। ਮੈਂ ਆਰਸੀ ਹਲੇ ਘਰੋਂ ਕੱਢੀ ਨਹੀਂ ਗੀ ਹੈਗੀ, ਤੇ ਉਹ ਮੈਂ ਘਰੋਂ ਕੱਢ ਕੇ ਆਰਸੀ ਤੇ ਉਹ ਵੀ ਤੁਹਾਨੂੰ ਕਲੀਅਰ ਕਰਕੇ ਦੱਸ ਦੂੰਗਾ।
ਆਪਾਂ ਨੰਬਰ ਦਾ ਤਾਂ ਕਹਿਣਾ ਸੀਗਾ।
ਟਰੈਕਟਰ ਦਾ ਟਰੈਕਟਰ ਦਾ ਪੰਜਾਹ ਪਝੱਤਰ ਹੀ ਲਵਾਂਗੇ,
ਹਾਂ, ਉਹ ਗੱਬੇ ਹੁਣ
ਬਾਬਾ ਸੁੱਖ ਰੱਖੇ, ਕੋਈ ਨਹੀਂ। ਉਹ ਵੀ ਉਹਨੂੰ ਕਹਿ ਦਿੰਦੇ ਆ, ਨੰਨੂ ਆ ਸਾਂਭ ਦੇ ਮੇਰਾ ਪੁੱਤ।
ਬਵੰਜਾ ਮੈਂ ਬਵੰਜਾ ਦਾ ਲੈਂਦੇ ਆ। ਆਹ ਤੈਨੂੰ ਵੀ ਯਾਦ ਚੱਕਰ ਨੂੰ ਚੁੱਕੀ
ਮਾਮੀ ਮੈਂ ਤੁਹਾਡੇ ਨਾਲ ਕੋੜਾ ਲਿਆ ਦੇ, ਮੈਂ ਰੱਖਾਂ ਫੜਾ ਉਰੇ, ਲਿਆ ਵੇ ਹੁਣ ਡੱਬੇ 'ਚ ਪਾ ਹੀ ਦੇਵਾਂ ਦੇ ਉਰੇ।
ਨਹੀਂ ਤੇ ਰੱਖਦੇ ਆ।
ਸਹੀ ਗੱਲ ਆ, ਮੈਂ ਤੁਹਾਡੇ ਨਾਲ ਨਾ ਕੰਮਾਂ, ਮੈਂ ਬੜਾ ਸਾਊ ਆ। ਤੁਹਾਡੇ ਚੱਕਰ 'ਚ ਮੈਂ ਨਹੀਂ ਕੰਮ ਕਰਦਾ ਵੀ ਛੋਟੇ ਹੈਗੇ ਨੇ ਤੇ ਗਾਲਾਂ ਗੁਲਾਂ ਕੱਢ ਕੇ ਤੁਹਾਡੇ ਤੋਂ ਕਰਾਈ ਜਾਂਦਾ ਆ। ਮੈਂ ਡੱਕਾ ਨਹੀਂ ਤੋੜਦਾ, ਸਿੱਧੀ ਜੀ ਗੱਲ ਆ। ਛੋਟੇ ਭਰਾ, ਮੈਂ ਬੜੀਆਂ ਵੀਡੀਓ 'ਚ ਕਹਿਣਾ ਨਾ, ਵਾਹਿਗੁਰੂ ਰੱਬ ਅੱਲਾ ਗੋਡ ਸਭ ਨੂੰ ਛੋਟਾ ਭਰਾ ਦੇਵੇ। ਛੋਟੇ ਭਰਾ ਨਾ ਨਾ ਆਉਣ ਤੇ ਵੱਡਿਆਂ ਦੀ ਸਰਦਾਰੀ ਨਹੀਂ, ਛੋਟਿਆਂ ਕਰਕੇ ਹੀ ਵੱਡੇ ਭਰਾਵਾਂ ਦੀ ਸਰਦਾਰੀ ਹੁੰਦੀ ਹੈ। ਜੇ ਮਤਲਬ ਕਿ ਮੈਂ ਛੋਟਾ ਹੁੰਦਾ ਫਿਰ ਇਹਨਾਂ ਦੀ ਸਰਦਾਰੀ ਹੁੰਦੀ ਹੈ ਨਾ, ਹੁਣ ਮੈਂ ਵੱਡਾ ਤੇ ਮੇਰੀ ਸਰਦਾਰੀ ਸਰਦਾਰੀ ਆਪੇ ਹੀ ਆ ਵੀ ਕੋਈ ਵੀ ਕੰਮ ਕਹਿਣਾ ਮੈਂ ਇਹਨਾਂ ਨੂੰ ਕਹਿ ਦਿੰਦਾ, ਇਹ ਕਰ ਦਿੰਦੇ ਆ। ਨਹੀਂ ਕਰਦੇ ਤੇ ਚਲ ਗਾਲਾਂ ਸੁਣ ਲੈਂਦੇ ਆ, ਕਿਉਂਕਿ ਛੋਟੇ ਕਰਕੇ ਆ ਹਨਾ। ਮੈਂ ਮੈਂ ਵੀ ਆਪਦੇ ਵੱਡਿਆਂ ਤੋਂ ਸੁਣੀ ਆ, ਵੱਡੇ ਹਮੇਸ਼ਾ ਘੂਰਦੇ ਹੁੰਦੇ ਆ। ਮੈਂ ਆਪਦੇ ਵੱਡਿਆਂ ਤੋਂ ਅੱਜ ਤੱਕ ਸੁਣਦਾ। ਜਿਹੜੇ ਮੇਰੇ ਦੋ ਵੱਡੇ ਭਾਈ ਆ, ਅੱਜ ਤੱਕ ਮੇਰੀ ਕਦੇ ਹਿੰਮਤ ਨਹੀਂ ਵੀ ਮੈਂ ਉਹਨਾਂ ਅੱਗੇ ਅੱਖ ਵੀ ਚੱਕ ਲਾਂ, ਮੈਂ ਕਦੇ ਵੀ ਨਹੀਂ ਚੱਕੀ। ਤੇ ਹਾਲਾਂਕਿ ਵਿਆਹੇ ਵਰੇ ਉਹ ਵੱਡੇ ਜਵਾਕਾਂ ਜੱਲਿਆਂ ਵਾਲੇ ਗਾਂ, ਤੇ ਮੈਨੂੰ ਇੰਨਾ ਡਰ ਹੁੰਦਾ ਨਾ ਹੁੰਦਾ ਅੱਜ ਵੀ, ਇੱਕ ਬਾਹਰ ਬੈਠਾ ਇੱਕ ਇੱਥੇ, ਤੇ ਮੈਂ ਕਦੇ ਫੋਨ ਵੀ ਆ ਜੇ ਨਾ ਤੇ ਜੇ ਕਿਤੇ ਨਾ ਫੋਨ ਚੱਕਾਂ ਤੇ ਉਹ ਕਹਿੰਦਾ ਨਾ ਜੋਧ ਕੀ ਗੱਲ ਪਤਾ ਨਹੀਂ ਲੱਗਦਾ ਤੈਨੂੰ, ਤੇ ਅੱਗੋਂ ਜਵਾਬ ਨਹੀਂ ਆਉਂਦਾ ਹੁੰਦਾ ਵੀ ਕੀ ਕਹੀਏ। ਉਹ ਗੱਲ ਹੈ ਵੀ ਇਹ ਆਦਰ ਸਤਿਕਾਰ ਹੁੰਦਾ, ਸਾਰੇ ਕਰਿਆ ਕਰੋ। ਆਪਣੇ ਪੰਜਾਬ ਦਾ ਕਲਚਰ ਹੀ ਆ ਆਪਣਾ, ਇਹੀ ਕਲਚਰ ਆ ਤੇ ਇਹਨੂੰ ਸਾਂਭ ਕੇ ਰੱਖੋ, ਕਿਉਂਕਿ ਆਪਾਂ ਪੰਜਾਬ ਨੇ ਆਪਾਂ ਨੂੰ ਬਹੁਤ ਕੁਝ ਸਿਖਾਇਆ ਤੇ ਬਹੁਤ ਕੁਝ ਦਿੱਤਾ, ਇਹਨੂੰ ਹੀ ਪੰਜਾਬ ਕਹਿੰਦੇ ਆ, ਹਨਾ। ਚਲੋ, ਤੇ ਕਈ ਮੇਰੇ ਵੀਰ ਵਲੌਗਾਂ ਤੋਂ ਖੁਸ਼ ਬੜੇ ਆ ਤੇ ਇੱਕ ਦੋ ਵੀਰ ਮੇਰੇ ਤੋਂ ਨਾਰਾਜ਼ ਵੀ ਆ। ਕੋਈ ਨਹੀਂ, ਤੁਹਾਡੀ ਇੱਛਾ ਵੀ ਪੂਰੀ ਹੋਏਗੀ ਮੇਰਾ ਵੀਰ। ਵੀਡੀਓ ਵਾਲੇ ਬਹੁਤ ਫੋਨ ਪੈਂਡਿੰਗ ਪਏ ਆ, ਫੋਨ ਨਹੀਂ ਆਉਂਦੇ ਆ ਵੀਰਾਂ ਦੇ ਜਿਨ੍ਹਾਂ ਦੀਆਂ ਵੀਡੀਓ ਬਣਾਉਣੀਆਂ ਨੇ। ਕੋਈ ਨਹੀਂ, ਬਣਾਉਂਗਾ ਮੈਂ ਜਲਦੀ, ਉਹਨਾਂ ਵੀਰਾਂ ਕੋਲੇ ਵੀ ਜਾਊਂਗਾ। ਕੰਮ ਨਹੀਂ ਆਪਾਂ ਛੱਡਦੇ, ਕੰਮ ਵੀ ਨਾਲ ਨਾਲ ਕਰਾਂਗੇ। ਤੇ ਹੁਣ ਖੇਤ 'ਚ ਕੰਮ ਹੁੰਦਾ ਤੇ ਮੈਨੂੰ ਵੀਰ ਭਰਾ ਨਾ ਬਹੁਤ ਪਰਸਨਲੀ ਵੀ ਕਹਿ ਦਿੰਦੇ ਸੀ ਤੇ ਉੱਦਾਂ ਵੀ ਚਲੋ ਕਹਿ ਦਿੰਦੇ ਸੀ ਵੀ ਵਲੌਗ ਪਾਇਆ ਕਰ, ਤੇ ਮੈਂ ਕਦੇ ਪਾਉਂਦਾ ਨਹੀਂ ਸੀ, ਨਾ ਮੈਨੂੰ ਬਣਾਉਣੇ ਆਉਂਦੇ ਸੀ, ਕਿਉਂਕਿ ਇਹ ਕੰਮ ਹੈਗਾ ਔਖਾ। ਔਖਾ ਇਦਾਂ ਵੀ ਇੱਕ ਤਾਂ ਹੁੰਦਾ ਆਪਾਂ ਅਗਲੇ ਤੋਂ ਸਵਾਲ ਪੁੱਛਣਾ, ਉਹਨੇ ਜਵਾਬ ਦੇ ਦੇਣਾ। ਇਹ ਕੰਮ ਹੈਗਾ ਵੀ ਆਪਾਂ ਕਰ ਕੀ ਰਹੇ ਦੁਨੀਆਚਾਰੀ 'ਚ ਹਨਾ, ਵਲੌਗ 'ਚ। ਉਹ ਕਈ ਵਾਰੀ ਐਂ ਹੁੰਦਾ ਵੀ ਕੋਈ ਪਰਸਨਲ ਚੀਜ਼ ਹਨਾ ਵੀ ਨਾ ਵਿਖਾਈ ਜਾਵੇ, ਬਹੁਤ ਧਿਆਨ ਦੇਣਾ ਪੈਂਦਾ, ਕਿਉਂਕਿ ਦੁਨੀਆਦਾਰੀ 'ਚ ਬਹੁਤ ਕੁਝ ਹੁੰਦਾ ਜਿਹੜਾ ਪਰਸਨਲ ਵੀ ਹੁੰਦਾ, ਕਿਉਂਕਿ ਕੁਝ ਕੁ ਚੀਜ਼ਾਂ ਨੈਚੁਰਲ ਹੁੰਦੀਆਂ, ਜਿਵੇਂ ਛੋਟਾ ਹੁਣ ਚੰਨੀ ਆ ਆਪਣਾ, ਚੰਨੀ ਨੰਨੂ ਕੋਈ ਵੀ ਭਰਾਵਾਂ ਵਾਲੀ ਗੱਲ, ਉਹ ਗੱਲ ਫੇਰ ਉੱਥੇ ਆ ਜਾਂਦੀ ਵੀ ਇਹ ਛੋਟੇ ਨੇ। ਜਿਵੇਂ ਮੈਂ ਸੁਬਾਹ ਚੱਪਲ ਫੜਾਤੀ, ਉਹ ਮੈਂ ਬਾਅਦ ਚ ਸੋਚਿਆ, ਮੈਂ ਕਿਹਾ ਕਈਆਂ ਨੇ ਤਾਂ ਮੁੱਦਾ ਹੀ ਬਣਾ ਲੈਣਾ ਵੀ ਚੱਪਲਾਂ ਨੂੰ ਹੱਥ ਲਵਾਈ ਜਾਂਦਾ। ਉਹ ਬਹੁਤ ਕੁਝ ਚੱਲਦਾ ਰਹਿੰਦਾ ਇਦਾਂ ਦਾ। ਬਾਕੀ ਯਾਰ ਆਦਰ ਸਤਿਕਾਰ ਕਰਿਆ ਕਰੋ ਵੱਡਿਆਂ ਦਾ। ਮੈਂ ਨਹੀਂ ਕਹਿੰਦਾ ਵੀ ਇਹ ਮੇਰਾ ਕਰਨ, ਇਹ ਤਾਂ ਆਪਦਾ ਕੰਮ ਕਰਨ ਜਿਵੇਂ ਇਹਦਾ ਕਰਦੇ ਆ। ਫੈਂਟੀ ਵੀ ਲਾਵਾਂਗਾ ਇਹਨਾਂ ਦੀ ਮੈਂ ਨਾ ਕਰਨ ਇਹ ਹੈਂ। ਆ ਥੋੜਾ ਜਿਹਾ ਰਹਿ ਗਿਆ, ਨੰਨੂ ਚਾਹ ਪੀਣ ਆ ਗਿਆ। ਉਹਨੇ ਬਸ ਉਹ ਗੇੜੇ ਚਾਰ ਲਾ ਕੇ ਤੇ ਆਪਣੇ ਕਿਰਪਾਨ ਆਉਣੀ ਆੜੀ। ਨੰਨੂ ਮੈਨੂੰ ਕਹਿੰਦਾ ਤਾਂ ਕਿਰਪਾਨ ਨਾ ਕਿਹਾ ਕਰ। ਉਹਨਾਂ ਨੂੰ ਕੀ ਕਿਹਾ ਕਰਾਂ? ਮਸ਼ੀਨ ਕਿਰਪਾਨ ਆ ਲੱਗੀ ਆਪਣੇ ਗਵਾਂਢੀਆਂ ਦੇ ਖੇਤ, ਗਵਾਂਢੀਆਂ ਦੀ ਕਿਰਪਾਨ ਆ, ਮਸ਼ੀਨ।
ਨੰਨੂ, ਇੱਕ ਮੈਂ ਉਲਟਾਵਿਆਂ ਨੂੰ ਕੀ ਕਹਿੰਦਾ ਹੁੰਦਾ? ਪਲਾਓ। ਨਹੀਂ ਨਹੀਂ, ਮੈਂ ਉਲਟਾਵੇਂ ਕਹਿੰਦਾ, ਤੂੰ ਮੈਨੂੰ ਕਹਿੰਦਾ ਨਾ ਤੂੰ ਪਲਾਓ ਕਿਹਾ ਕਰ ਹਨਾ। ਹੁੰਦੇ ਪਲਾਓ ਆ, ਮੈਨੂੰ ਯਾਦ ਭੁੱਲ ਜਾਂਦਾ ਹਨਾ।
ਡਾਵੇਂ ਵੀ ਹੋਇਆ, ਮਿੱਟੀ ਪਲਟਾਉਣੀ ਆ ਅਲਟਾ ਪਲੋ।
ਮਿੱਟੀ ਪਲਟਾਉਣੀ, ਮੈਂ ਦੇਸੀ ਭਾਸ਼ਾ ਸਿੱਧਾ ਬੋਲ ਦਿੰਦਾ ਵੀ ਉਲਟਾਵੇਂ, ਉਹਨਾਂ ਦਾ ਨਾਂ ਹੈਗਾ ਪਲਾਓ।
ਹੂੰ ਜਿਹੜੀਆਂ ਹੂੰ ਕਲਟੀਵੇਟਰ
ਚਲੋ ਕਲਟੀਵੇਟਰ ਕਿ ਹਲਾਂ ਨੂੰ ਕਹਿੰਦੇ ਆ।
ਉਹ ਮਾਰੋ ਮਾਰਨੇ ਅੱਜ।
ਮਾਰ ਮੈਂ ਭਰਾਵਾ ਕੱਲ ਦੋ ਤਿੰਨ ਵਾਰੀ ਜਦੋਂ ਆਪਣਾ ਰੂਟਾਵੀਟਰ ਨਹੀਂ ਫੇਰਦੇ ਪਏ, ਮੈਂ ਦੋ ਤਿੰਨ ਵਾਰੀ ਸੋਚਿਆ ਵੀ ਕੀ ਵਿੱਚੇ ਬੋਲਦਿਆ ਕਰਾਂ, ਹਲ ਮਾਰਨੇ ਆ, ਫੇਰਨੇ ਆ, ਵਾਹੁਣੇ ਆ, ਉਹ ਆਪੋ ਆਪਣੀ ਭਾਸ਼ਾ ਅਲੱਗ ਅਲੱਗ ਹਨ।
ਹੂੰ
ਚਲੋ ਨਾਨੂ ਦੀ ਰੈਸਟ ਹੋਈ ਜਾਂਦੀ,
ਉਹ ਰੂਟਾਵੇਟਰ ਦਰਦ ਬਹੁਤ ਕਰਦਾ।
ਚਾਹ ਦੇ ਬਹਾਨੇ ਵੇਲਾ ਬਹਾਨੇ ਨਾਲ ਬੈਠਾ, ਟਰੈਕਟਰ ਹੀ ਬੰਦ ਕਰ ਰਿਹਾ ਫਿਰ।
ਨਹੀਂ ਨਹੀਂ,
ਪਰ ਉਹ ਤਾਂ ਜਮਾਂ ਨਹੀਂ ਖਾਂਦਾ ਤੇਲ, ਉਹਨੇ ਅੱਧ ਤੋਂ ਅੱਧ ਚ ਹੀ ਹੋਈ ਆ ਲੱਸੀ, ਮਤਲਬ ਫੁੱਲ ਤੋਂ ਅੱਧ ਚ।
ਕੱਲ ਸਾਰਾ ਮਾਰਤਾ, ਅੱਧੇ ਤੋਂ ਸ਼ੁਰੂ ਕੀਤਾ ਸੀ ਤੇਲ ਸੀ ਉਹ ਚ ਨੌ ਕਿੱਲੇ ਵਾਏ ਆ ਤੇ ਰਾਤ ਨੂੰ ਆ ਕੇ ਲਾਲ ਤੇ ਲਾਲ ਤੇ ਗਿਆ ਨਹੀਂ ਸੀਗਾ।
ਹੂੰ ਹੂੰ ਲਾਲ ਤੇ ਨਹੀਂ, ਮਾੜਾ ਜਿਹਾ ਉੱਤੇ ਸੀ।
ਚੰਨੀ ਨੂੰ ਡਰਾਤਾ ਮੈਂ, ਚੰਨੀ ਆ ਗਿਆ, ਮੈਂ ਘਰੇ ਬੈਠਾ, ਮੈਂ ਤੇਲ ਮੁੱਕ ਗਿਆ, ਟਰੈਕਟਰ ਖੜਾ ਵਾ, ਭੱਜਿਆ ਆਇਆ।
ਹੂੰ ਫੇਰ ਨਹੀਂ ਯਾਰ, ਉਹ ਤਾਂ ਜਮਾਂ ਹੀ ਪਤੰਦਰ ਜ਼ੋਰ ਕਿੰਨਾ ਲਾਉਂਦਾ ਯਾਰ, ਆਹ ਚਲਾ ਕੇ ਤੇ ਉਹ ਚਲਾਉਣੇ ਆਪਾਂ ਨੂੰ ਪਤਾ ਲੱਗਦਾ।
ਹੁਣ ਵੇ ਉਹ ਪਤਾ ਹੀ ਇਹਨੂੰ ਚਲਾਉਣ ਨੂੰ ਜੀ ਨਹੀਂ ਕਰਦਾ ਜੀ, ਇਹ ਪੰਪ ਕਰਾਂਗੇ ਫੇਰ ਚਲਾਵਾਂਗੇ ਇਹਨੂੰ।
ਇਹ ਤਾਂ ਕਰਕੇ ਸਾਰਾ ਕੁਝ ਫੇਰ ਕੋਈ ਨਹੀਂ, ਆਹ ਸੀਜ਼ਨ ਤੁਸੀਂ ਸਾਰੋ ਯਾਰ।
ਢੋਲ ਕੀ ਕੱਢ ਗਈ ਇਹਦੇ ਨਾਲੇ।
ਨਹੀਂ, ਸਾਇਲੈਂਟ ਬਹੁਤ ਸਵਾਦ ਆਉਂਦਾ, ਉਹ ਹੈਗਾ ਹੀ ਆਵਾਜ਼ ਵਾਲਾ।
ਹੂੰ ਉਹ ਭੈਣ ਫਰਾਟੇ ਮਾਰਦਾ।
ਨਹੀਂ ਯਾਰ ਨੰਨੂ,
ਉਹ ਉਹਨੂੰ ਟੈਬ ਬਦਲਦੇ ਨੇ, ਪਰ ਉਹਨੇ ਨਹੀਂ ਚਲਾਉਣਾ ਹੁਣ ਆਹ ਜਵਾਕ ਬਣ ਲੈਣਾ ਉਹਨੇ ਤਾਂ।
ਨਹੀਂ ਯਾਰ, ਸਾਇਲੈਂਟ ਸੋਹਣਾ ਲੱਗਦਾ ਟਰੈਕਟਰ।
ਪਰ ਪਲੇਟਾਂ ਬਦਲਦੀ ਇਹਨੂੰ ਮਗਰੋਂ ਘੁਮਾ ਦੀ
ਕਿਹੜੀਆਂ ਪਲੇਟਾਂ? ਉਹ ਕੱਲ ਵੇਖਿਆ ਨਹੀਂ ਜਦੋਂ ਮੈਂ ਪਲਾਅ ਫੇਰਦਾ ਸੀ, ਟਾਇਰ ਤਾਂ ਪਹਿਲਾਂ ਹੀ ਇੰਨੇ ਚੌੜੇ, ਪਿਛਲੀ ਗੁੱਡੀ ਛਾਪੀ ਜਾਂਦਾ ਪਲਾਵਾਂ ਦੇ, ਜੇ ਬਾਹਰ ਕੱਢ ਤੇ ਟਾਇਰ ਪਤਾ ਕਿੱਡੇ ਹੋਏ ਨੇ ਆ,
ਬਾਪ ਲੋਕ ਨਾ ਬਾਅਦ ਚ ਮਾਰਨੇ ਫੇਰ ਬਦਲਦੇ ਕਰਾਂਗੇ ਚਰਨਾ ਦੀ
ਕਿੱਥੇ ਖਪਦਾ ਫਿਰੇਗਾ।
ਹਾਂ ਨਹੀਂ ਹੁੰਦਾ।
ਅਠਾਰਾਂ ਤੋਂ ਥੋੜੇ ਬਹੁਤੇ ਛੋਟੇ ਆ, ਛੋਟਿਆ ਹਾਂ।
ਹਾਂ, ਅਠਾਰਾਂ ਦੇ ਬਣੇ ਹੋਏ ਆ ਇੱਕ ਹਿਸਾਬ ਦੇ ਨਾਰਮਲ।
ਤੇ ਏਡੇ ਟਾਇਰ ਦਾ ਲੀਹ ਵੀ ਉਹੀ ਛਾਪੀ ਆ, ਜਦੋਂ ਟਾਇਰ ਬਾਹਰ ਕੱਢਤੇ ਤਾਂ ਅੱਧ ਗੁੱਡੀ ਬਾਹਰ ਆ ਜਾਣੀ ਇਹਦੀ, ਤੇ ਕਿਹੜਾ ਇੰਪਲੀਮੈਂਟ ਚਲਾਏਗਾ ਇਹਦੇ ਮਗਰ?
ਪਿਕਅਪ ਘੱਟ ਹੈ ਜੀ ਇਹ, ਪਿਕਅਪ ਘੱਟ ਹੈ, ਚੱਕਰ ਬਹੁਤ ਟਾਈਮਾਂ ਪੂਰੇ ਕਰਦਾ ਅੱਧ
ਹੈਂ ਬੱਕਾ ਉਹ ਬਹੁਤ ਜ਼ਿਆਦਾ ਦਬਦਾ, ਥੋੜਾ ਨਹੀਂ।
ਜਦੋਂ ਨਹੀਂ ਸੜਕ ਤੇ ਹੁੰਦੇ ਨਾ ਉਦੋਂ ਬਹੁਤ ਕਰਦਾ।
ਮੈਂ ਗੱਲੋਂ ਹੈਰਾਨ ਨੂੰ, ਜਿੰਨਾ ਇਹ ਤੇਲ ਖਾਈ ਜਾਂਦਾ ਤੇ ਧੂੰਆਂ ਤਾਂ ਮਾਰਦਾ ਨਹੀਂ, ਤੇਲ ਜਾਂਦਾ ਕਿੱਧਰ ਆ?
ਹੂੰ
ਮੈਂ ਤਾਂ ਹੈਰਾਨ ਵੀ ਚੱਲ ਇੱਕ ਤਾਂ ਆਪਾਂ ਮੰਨਦੇ ਨਾ ਵੀ ਧੂੰਆਂ ਮਾਰ ਕੇ ਬਾਹਰ ਕੱਢਦਾ, ਉਹ ਬੰਦਾ ਧੂੰਆਂ ਵੀ ਨਹੀਂ ਮਾਰਦਾ, ਪਤਾ ਨਹੀਂ ਤੇਲ ਕਿੱਧਰ ਜਾਂਦਾ।
ਡੋਲਰ ਨਾਲ ਕਰਦਾ।
ਕੋਈ ਨਹੀਂ, ਬਸ ਥੋੜਾ ਚਿਰ ਥੋੜਾ ਚਿਰ ਥੋੜਾ ਚਿਰ ਸਬਰ ਕਰੋ ਬਸ।
ਟਰਬੋ ਗੱਲ ਆ ਗਈ, ਲਾ ਦੇਣੀ
ਟਰਬੋ ਆ ਗਈ, ਉਹ ਲਾ ਕੇ ਨਹੀਂ ਆਪਾਂ ਵਿਹਲੇ ਹੋ ਗਏ ਨਾ ਇਹਨੂੰ ਸਾਰਾ ਕੰਮ ਐ ਕਿ ਆਪਾਂ ਮਤਲਬ ਸੌ ਘੰਟੇ ਨੂੰ ਚਲਾਈਏ ਓਰੀਜਨਲ, ਚਲਾ ਕੇ ਬਾਅਦ ਵਿੱਚ ਇਹਨੂੰ ਆਪਾਂ ਚੱਕ ਦੇਣੇ ਫੱਟੇ ਸਾਰੇ ਕੁਝ।
ਉਹ ਲਾ ਹੀ ਦੇਣੀ ਆ, ਉਹ ਕਹਿੰਦਾ
ਪੰਪ ਇਹ ਵਾਲਾ ਲਾ ਕੇ ਘਰੇ ਰੱਖ ਦੇਣਾ ਵੀ ਉੱਦਾਂ ਪੰਪ ਨਵਾਂ ਲੈ ਕੇ ਉਹ ਮੋਡੀਫਾਈ ਕਰਾਵਾਂਗੇ। ਤੇ ਯਾਰ ਮੇਰੇ ਵੀਰ, ਸੱਚ ਬੜਾ ਵੱਡਾ ਡਾਊਟ ਆ ਤੁਹਾਨੂੰ ਵੀ ਇਹਨੂੰ ਕਿਤੇ ਚੀਜ਼ਾਂ ਫ੍ਰੀ ਮਿਲ ਜਾਂਦੀਆਂ। ਆਪਣੇ ਟਰੈਕਟਰ ਤੇ ਤੁਸੀਂ ਕਦੇ ਵੀ ਨੋਟ ਕਰਿਓ।
ਸਾਡੇ ਘਰ ਦਿੱਤਾ ਵਾ।
ਹਾਂ, ਇਹ ਟਰੈਕਟਰ ਦਾ ਵੀ ਦਿੱਤਾ ਕੱਲ ਐ ਟਰਬੋ ਦਾ ਕਹੀ ਜਾਂਦੇ ਸੀ।
ਹੂੰ ਉਹਦੀ ਪੈਰ ਅਸੀਂ ਅਸੀਂ ਲੈਂਦੇ ਨਹੀਂ, ਦਿੰਦੇ ਬਹੁਤ, ਲੈਂਦੇ ਨਹੀਂ ਅਸੀਂ, ਅਸੀਂ ਲੈਂਦੇ ਨਹੀਂ।
ਬਈ ਮੈਂ ਕਦੇ ਨਹੀਂ ਫ੍ਰੀ ਚੀਜ਼ ਲਵਾਈ। ਹਾਂ, ਦਿੰਦੇ ਬਹੁਤ ਆ, ਨੋ ਡਾਊਟ, ਆਪਾਂ ਝੂਠ ਨਹੀਂ ਬੋਲਦੇ। ਵੀਰ ਭਰਾ ਕਹਿ ਦਿੰਦੇ ਆ ਵੀ ਉਹ ਕਿਉਂਕਿ ਐਡ ਦੇ ਪੈਸੇ ਲੈਣੇ ਹੁੰਦੇ, ਉਹ ਕਹਿੰਦੇ ਵੀ ਚੱਲ ਚੀਜ਼ ਲੈ ਲੈ। ਮੈਂ ਨਹੀਂ ਕਦੇ ਲਈ ਨਾ, ਆਪਾਂ ਬਾਬੇ ਦੀ ਮਿਹਰ ਨਾਲ ਹੱਕ ਸੱਚ ਦੀ ਜਿੰਨੀ ਚੀਜ਼ ਲਾਉਣੀ ਆ, ਆਪਦੇ ਪੈਸਿਆਂ ਦੀ ਲਾਉਣੀ। ਜਦੋਂ ਮੈਂ ਟਰਬੋ ਇਹਦੀ ਮੰਗਵਾਈ ਆ, ਮੈਂ ਛੋਟੇ ਨੂੰ ਰਾਤ ਹੀ ਫੋਨ ਲਾਇਆ ਬਾਹਰ, ਮੈਂ ਕਿਹਾ ਇਦਾਂ ਟਰਬੋ ਆਉਂਦੀ ਪਈ ਵੀ ਕਿਵੇਂ ਕਰਾਂ ਵੀ ਪੈਸਿਆਂ ਦਾ ਹਿਸਾਬ ਕਿਤਾਬ। ਤੇ ਛੋਟਾ ਕਹਿੰਦਾ ਕੋਈ ਨਹੀਂ, ਚੱਕ ਦੇ ਫੱਟੇ, ਵੀ ਲੈਣੀ ਆ ਲੈ ਲਾ, ਵੀ ਜੋ ਵੀ ਹੈਗਾ ਪੈਸੇ ਪੂਸੇ ਕੋਈ ਨਹੀਂ, ਆਪਾਂ ਕਰ ਲਾਂਗੇ ਸੱਜਾ ਖੱਬਾ। ਆਪਾਂ ਕਦੇ ਫ੍ਰੀ ਨਹੀਂ ਲਵਾਈ ਚੀਜ਼, ਤੇ ਚੱਲਦੀ ਵੀ ਉਹੀ ਹੁੰਦੀ ਜਿਹੜੀ ਹੱਕ ਸੱਚ ਦੀ ਹੋਵੇ, ਹਨਾ ਨੂੰ ਦੂਜੀ ਚੀਜ਼ ਚੱਲਦੀ।